ਬਾਂਦਰੀ ਦਾ ਬੱਚਾ ਮ/ਰ ਗਿਆ, ਉਹ ਹਿੱਕ ਨਾਲ ਲਾਈ ਫਿਰਦੀ ਸੀ ਮਰੇ ਹੋਏ ਨੂੰ। ਵੀ ਇਹ ਤਾਂ ਪਸ਼ੂ ਨਾਲੋਂ ਹੀ ਭੈੜੀ ਹੈ ਤਾਂ ਫਿਰ।
ਬਿਲਕੁਲ।
ਹੁਣ ਕਹਿੰਦੇ ਨੇ ਜੇ ਕੋਈ ਮਾਂ ਸੱਸ ਨੂੰ ਰੋਕਦਾ ਹੁੰਦਾ ਵੀ ਭਾਈ ਗਲਤ ਜਾਣਾ, ਥਾਂ ਜਾਣਾ ਨਹੀਂ। ਕਿਸੇ ਨੂੰ ਗੋਤੀ ਬਣਾ ਲਿਆ, ਕਿਸੇ ਨੂੰ ਮਾਸੀ ਦਾ ਪੁੱਤ ਬਣਾ ਲਿਆ, ਕਿਸੇ ਨੂੰ ਭੂਆ ਦਾ ਪੁੱਤ ਬਣਾ ਲਿਆ। ਅੱਜ ਕੱਲ੍ਹ ਕੌਣ ਹੈ ਕਿਸੇ ਦਾ ਕੋਈ? ਪਰ ਕਹਿੰਦੇ ਇਨਸਾਨ ਵੋਹੀ ਆ ਜੋ ਕਿਸੇ ਕੰਮ ਆ ਸਕੇ, ਖੁਦ ਬੜ ਕੇ ਕਿਸੇ ਜ਼ਿੰਦਗੀ ਬਚਾ ਸਕੇ। ਮੇਰੇ ਘਰ ਵਾਲੀ ਦੀ ਉਹਦੀ ਵੀ ਦਵਾਈ ਬੂਟੀ ਚੱਲਦੀ ਹੈ, ਉਹਦੀ ਵੀ ਦਿੰਦਾ ਥੋੜ੍ਹੇ ਪੈਸੇ ਇਕੱਠੇ ਕਰਕੇ। ਤੇ ਜਿੱਥੇ ਮੈਂ ਜਾਂਦਾ, ਮੈਨੂੰ ਵੀਡੀਓ ਦੇਖਣਾ, ਫਿਰ ਮੇਰਾ ਸੀਨਾ ਕਤਲ ਹੋ ਜਾਂਦਾ, ਫਿਰ ਮੈਂ ਅੱਗਾ ਪਿੱਛਾ ਦੇਖਦਾ ਨਹੀਂ। ਮੈਂ ਮਾਨਸਾ ਭਾਲਣ ਵਗ ਗਿਆ ਜੀ, ਛੋਟੇ ਮਾਨਸਾ ਇੱਧਰ ਮੋੜਾਂ ਕੰਨੀ ਉੱਧਰ ਭੌਂਕ ਕੇ ਤੁਰਿਆ।
ਹਾਂਜੀ।
ਫਿਰ ਇੱਕ ਦਿਨ ਵੀਡੀਓ ਫਿਰ ਦੇਖ ਲਿਆ। ਮੈਂ ਜਦੋਂ ਵੀਡੀਓ ਦੇਖੀ ਵੀ ਛੋਟੀ ਮਾਨਸਾ ਕਿੱਥੇ ਹੋਈ, ਉੱਥੋਂ ਮੈਨੂੰ ਪਤਾ ਲੱਗ ਗਿਆ ਵੀ ਛੋਟੀ ਮਾਨਸਾ ਭਾਈ ਵੱਡੀ ਮਾਨਸਾ ਤੋਂ ਜਾ ਕੇ ਨਾ ਇੱਧਰ ਨੂੰ ਲਿੰਕ ਰੋਡ ਜਾ ਮੁੜਦਾ।
ਹਾਂਜੀ।
ਫਿਰ ਮੈਂ ਉੱਥੇ ਪਹੁੰਚ ਗਿਆ।
ਠੀਕ ਹੈ ਜੀ।
ਉੱਥੇ ਜਾ ਕੇ ਮੈਂ ਤਾਂ ਘਰ ਬਾਰ ਦੇਖਿਆ, ਟੋਭੇ ਤੇ ਰਹਿੰਦੇ ਨੇ ਵਿਚਾਰੇ।
ਹਾਂਜੀ।
ਚੁੱਲ੍ਹਾ ਪਾਇਆ ਵਾ, ਕੋਈ ਦੀਵਾ ਨਹੀਂ, ਕੋਈ ਬੱਤੀ ਨਹੀਂ, ਕੋਈ ਲਾਈਨ ਨਹੀਂ, ਦੇਖਣ ਨੂੰ ਸਹੂਲਤ ਕੋਈ ਹੈ ਨਹੀਂ। ਐਡਾ ਵੱਡਾ ਪਿੰਡ ਵਸਦਾ ਜਿਹੜਾ।
ਕਹਿੰਦੇ ਮੀਂਹ ਨੇਰੀ ਝੱਖੜ ਤਾਂ ਆਮ ਜਿਹੀਆਂ ਗੱਲਾਂ, ਕਹਿੰਦੇ ਮੀਂਹ ਨੇਰੀ ਝੱਖੜ ਤਾਂ ਆਮ ਜਿਹੀਆਂ ਗੱਲਾਂ, ਪਰ ਕਦੇ ਕਦੇ ਉੱਠਦੇ ਤੂਫਾਨ ਹੁੰਦੇ ਨੇ। ਮਸ਼ਹੂਰ ਤਾਂ ਹੋਣਾ ਯਾਰੋ ਆਮ ਜਿਹੀਆਂ ਗੱਲਾਂ, ਪਰ ਬਿਰਲੇ ਹੀ ਜੱਗ ਤੇ ਮਹਾਨ ਹੁੰਦੇ ਨੇ, ਬਿਰਲੇ ਹੀ ਜੱਗ ਤੇ ਮਹਾਨ ਹੁੰਦੇ ਨੇ। ਸੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਮੈਂ ਤੁਹਾਡਾ ਆਪਣਾ BITTU BEPARWAH। ਜਿਵੇਂ ਤੁਹਾਨੂੰ ਪਤਾ ਦੋਸਤੋ, ਮੈਂ ਤੁਹਾਡੇ ਲਈ ਪਹਿਲਾਂ ਵੱਖਰੇ ਵੱਖਰੇ ਕਲਾਕਾਰ ਤੇ ਆਰਟਿਸਟ ਲੈ ਕੇ ਆਉਂਦਾ ਸੀ ਨਾ, ਇਸੇ ਤਰ੍ਹਾਂ ਸਾਡਾ ਇੱਕ ਜਿਹੜੇ ਸਾਡੇ ਸੰਸਾਰ ਦੇ ਵਿੱਚ ਜਿਹੜੇ ਸਾਡੇ ਚੰਗੇ ਲੋਕ ਜਿਹੜੇ ਮਹਾਨ ਸੋਚ ਨੂੰ ਲੈ ਕੇ ਪੈਦਾ ਹੁੰਦੇ ਆ, ਕਿਉਂਕਿ ਮਹਾਨ ਇਨਸਾਨ ਨਹੀਂ, ਮਹਾਨ ਹਮੇਸ਼ਾ ਸੋਚ ਹੁੰਦੀ ਹੈ, ਹਨਾ। ਚੰਗੀ ਸੋਚ ਦੇ ਜਿਹੜੇ ਮਾਲਕ ਨੇ, ਉਹਨਾਂ ਵਿੱਚੋਂ ਅੱਜ ਇੱਕ ਮੇਰੇ ਨਾਲ ਪਰਸਨ ਮੌਜੂਦ ਨੇ, ਬਾਪੂ ਪਾਰਸ ਤਪਾ ਮੰਡੀ ਤੋਂ। ਬਾਪੂ ਜੀ ਸਤਿ ਸ੍ਰੀ ਅਕਾਲ।
ਪਾਰਸ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ, ਠੀਕ ਠਾਕ ਹੋ? ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ।
ਬਾਪੂ, ਆਮ ਚਰਚੇ ਤੁਹਾਡੇ ਸੁਣਦੇ ਆ।
ਹਾਂਜੀ।
ਮੰਨ ਲਓ ਕਾਫੀ ਚੈਨਲਾਂ ਦੇ ਉੱਪਰ ਵੀ ਅਸੀਂ ਦੇਖੀਆਂ ਤੁਹਾਡੀਆਂ ਵੀਡੀਓ ਜਿਹੜੀਆਂ ਹੈਗੀਆਂ ਨੇ।
ਠੀਕ ਹੈ ਜੀ।
ਪਰ ਅਸੀਂ ਲੋਕਾਂ ਦੇ ਵਿੱਚ ਵੀ ਤਪਾ ਮੰਡੀ ਦੇ ਵਿੱਚ ਕਾਫੀ ਜਿਹੜਾ ਰੁਝਾਨ ਇਸ ਤਰ੍ਹਾਂ ਦਾ ਗੱਲਾਂ ਬਾਤਾਂ ਦਾ ਪੈਦਾ ਹੋ ਜਾਂਦਾ। ਕਦੇ ਕਦੇ ਕਹਿੰਦੇ ਬਾਪੂ ਜਿਹੜਾ ਪਾਰਸ ਆ, ਕਹਿੰਦੇ ਵੀ ਉਹ ਸੇਵਾ ਦੇ ਵਿੱਚ ਬੜਾ ਜਿਹੜਾ ਧਿਆਨ ਰੱਖਦੇ ਨੇ।
ਹਾਂਜੀ।
ਉਹ ਕਿਸ ਤਰ੍ਹਾਂ, ਜਿਹੜਾ ਸਾਡੇ ਜਿਵੇਂ ਦਰਸ਼ਕ ਸਾਡੇ ਜੁੜੇ ਨੇ ਸਾਡੇ ਨਾਲ, ਤਾਂ ਉਹ ਜਾਣਨਾ ਚਾਹੁੰਦੇ ਨੇ, ਮੰਨ ਲਓ ਇਹ ਜਿਹੜੀ ਸੇਵਾ ਤੁਸੀਂ ਕਿਸ ਤਰ੍ਹਾਂ ਕਰਦੇ ਆ?
ਸਭ ਤੋਂ ਪਹਿਲੇ ਬੇਨਤੀ, ਮੇਰੀ ਜਨਮ ਭੂਮੀ ਜੀ ਰੱਲੇ ਦੀ, ਰੱਲੇ ਜੋਗੇ ਦੀ।
ਠੀਕ ਹੈ ਜੀ।
ਤੇ ਕਰਮ ਭੂਮੀ ਤਪਾ ਮੰਡੀ। ਇੱਥੇ ਮੇਰੇ ਕੋਲ 4 ਰੁਪਏ ਮਹੀਨੇ ਦਾ ਮਕਾਨ ਸੀਗਾ।
ਠੀਕ ਹੈ ਜੀ।
ਤਪੇ ਦੇ ਵਿੱਚ।
ਠੀਕ ਹੈ ਜੀ।
ਸਭ ਤੋਂ ਪਹਿਲਾਂ ਰਕਸ਼ਾ ਚਲਾਇਆ, ਦੋ ਸਵਾਰੀਆਂ ਦੇ 60 ਪੈਸੇ, ਬਾਈਪਾਸ ਤੋਂ ਲੈ ਕੇ ਮੰਡੀ ਛੱਡਣਾ।
ਠੀਕ ਹੈ ਜੀ।
ਰੰਗ ਪੇਂਟਰ, ਰੰਗ ਮਿਸਤਰੀ ਦਾ ਕੰਮ ਕਰਦਾ ਸੀ। ਤੇ ਰੇਹੜਾ ਚਲਾਇਆ ਜੀ, ਕੋਟਲ ਕੋਤੀ ਢੂਹ ਤੇ ਬੋਰੀਆਂ ਚੱਕੀਆਂ ਨੂੰ।
ਠੀਕ ਹੈ ਜੀ।
ਤੇ ਮੈਂ ਗ੍ਰੰਥੀ ਹੋਣ ਦੇ ਨਾਤੇ ਉਹ 'ਚ ਲਿਖਿਆ ਵੀ ਗੁਰਸਿੱਖ ਦਾ ਕੰਮ ਹੈ ਵੀ ਕਿਰਤ ਕਰਨਾ, ਨਾਮ ਜਪਣਾ, ਵੰਡ ਛਕਣਾ, ਦੀਨ ਦੁਖੀਆਂ ਦੀ ਸੇਵਾ ਕਰਨੀ।
ਬਿਲਕੁਲ।
ਕਹਿੰਦੇ ਦਇਆ ਬਿਨਾਂ ਸਿੱਧ ਕਸਾਈ। ਫਿਰ ਸਿੱਧ ਕਾਹਦਾ, ਕਸਾਈ ਹੋ ਤਾਂ ਦਇਆ ਤਾਂ ਉਹਨਾਂ ਦੇ ਰਹੇ ਨਹੀਂ।
ਹਾਂਜੀ ਹਾਂਜੀ।
ਸਭ ਤੋਂ ਪਹਿਲਾਂ ਜਿੱਥੋਂ ਮੇਰਾ ਕੰਮ ਸਟਾਰਟ ਹੁੰਦਾ ਗਾ, ਉਹ ਮੇਰਾ ਸਟਾਰਟ ਇੱਥੋਂ ਹੁੰਦਾ ਜੀ। ਮੈਂ ਕਰਦਾ ਸੀ ਪਾਠਾਂ ਦਾ ਕੰਮ।
ਠੀਕ ਹੈ ਜੀ।
ਇੱਕ ਮੈਂ ਖੋਖਰ ਕਲਾਂ ਤੋਂ ਇੱਕ ਅਖਬਾਰ ਦੇ ਵਿੱਚ ਦੇਖ ਲਿਆ ਵੀ ਆਹ ਜ਼ਿਮੀਂਦਾਰ ਦੇ ਨਾ ਕੈਂਸਰ ਹੈ।
ਠੀਕ ਹੈ ਜੀ।
ਉਹ ਕੈਂਸਰ ਦਾ ਤੇ ਮੈਂ ਫੋਟੋ ਦੇਖ ਕੇ ਉੱਥੇ ਪਹੁੰਚ ਗਿਆ ਖੋਖਰ ਕਲਾਂ, ਮਾਨਸਾ ਮੰਡੀ ਦੇ ਕੋਲੇ ਹੈ।
ਹਾਂਜੀ।
ਐਡਾ ਕੁ ਜਵਾਕ ਹੈ।
ਹਾਂਜੀ।
ਤੇ ਜ਼ਮੀਨ ਜਾਇਦਾਦ ਤਾਂ ਹੈ ਨਹੀਂ ਸੀ ਉਹਦੇ ਕੋਲੇ।
ਠੀਕ ਹੈ ਜੀ।
ਉਹਦੀ ਮੈਂ ਪੈਸੇ ਵੀ ਦੇ ਕੇ ਆਇਆ, ਲੀੜੇ ਕੱਪੜਾ ਵੀ ਦੇ ਕੇ ਆਇਆ ਤੇ ਮਠਿਆਈ ਦਾ ਡੱਬਾ ਵੀ ਦੇ ਕੇ ਆਇਆ।
ਠੀਕ ਹੈ ਜੀ।
ਉੱਥੋਂ ਮੈਨੂੰ ਲਗਨ ਲੱਗ ਗਈ।
ਅੱਛਾ ਜੀ।
ਉਦੋਂ ਪਹਿਲਾਂ ਮੈਂ ਸੋਚਿਆ ਵੀ ਥੋੜ੍ਹੇ ਜਿਹੇ ਆਪਾਂ ਪੈਸੇ ਵੱਧ ਦੇ ਦਈਏ।
ਹਾਂਜੀ।
ਵੀ ਮਿੱਤਰ ਪਿਆਰਿਆਂ ਨੂੰ ਕਹਿੰਦੇ ਵੀ 2-2 ਰੁਪਏ ਤੁਸੀਂ ਵੀ ਦੇ ਦਿਓ।
ਹਾਂਜੀ ਹਾਂਜੀ।
ਇੱਥੇ ਇੱਕ ਜਿਵੇਂ ਨਾਂ ਤਾਂ ਮੈਂ ਲੈਂਦਾ ਲਿਖਿਆ।
ਹਾਂਜੀ ਹਾਂਜੀ।
ਉਹ ਬਜਾਜ ਹੈ, ਕੱਪੜੇ ਬਜਾਜ ਵਾਲਾ।
ਠੀਕ ਹੈ ਜੀ।
ਉਹਨੇ ਫੋਟੋ ਦਿਖਾਤੀ।
ਅੱਛਾ ਜੀ।
ਕਹਿੰਦਾ ਕੀ ਕਰਾਂ? ਮੈਂ ਕਿਹਾ ਜੋ ਸਰਦਾ। ਕਹਿੰਦਾ ਮੇਰੇ 'ਚ ਸਰਦਾ ਹੀ ਨਹੀਂ ਹੈ।
ਅੱਛਾ।
ਉੱਥੇ ਸਰਦਾ ਨਹੀਂ ਲਿਖਤੇ ਆਪਦੇ ਕਾਪੀ ਤੇ।
ਅੱਛਾ।
ਰੇਹੜਾ ਚਲਾਉਂਦੇ ਸੀ ਬੰਦੇ।
ਹਾਂਜੀ।
ਉਹਨਾਂ ਨੇ 20-20 ਰੁਪਏ ਮੈਨੂੰ ਦਿੱਤੇ ਵੀ ਨਾ।
ਹਾਂਜੀ।
ਤੇ ਉਸ ਕੁਝ ਕਿਸੇ ਨੇ 10 ਦਿੱਤੇ।
ਹਾਂਜੀ।
ਕਿਸੇ ਨੇ 5 ਦਿੱਤੇ।
ਹਾਂਜੀ।
ਉਹ ਮੈਂ ਸਾਰੇ ਪੈਸੇ ਇਕੱਠੇ ਕਰਕੇ ਉਹ ਮੈਂ ਖੋਖਰ ਕਲਾਂ ਦੇ ਕੇ ਆਇਆ ਜੀ।
ਹਾਂਜੀ। ਠੀਕ ਹੈ ਜੀ।
ਤੇ ਉਸ ਤੋਂ ਬਾਅਦ ਫਿਰ ਮੈਨੂੰ ਲਗਨ ਹੀ ਲੱਗ ਗਈ ਇਸ ਗੱਲ ਦੀ।
ਠੀਕ ਹੈ ਜੀ।
ਜਿੱਥੇ ਮੈਂ ਫੋਟੋ ਦੇਖਦਾ ਬੰਦੇ ਦੀ ਵੀ ਇੱਥੇ ਖੜਾ ਬੰਦਾ ਕੋਈ ਮਰੀਜ਼ ਹੈ, ਤੇ ਬਰਨਾਲੇ ਸੀਗੇ, ਉਹਦੇ ਵਿਚਾਰੇ ਦੇ ਬੁੱਢੇ ਨੂੰ ਅਧਰੰਗ ਸੀ, ਬੁੱਢੇ ਦਾ ਚੂਲਾ ਟੁੱਟਿਆ ਪਿਆ ਸੀ, ਉਹਨਾਂ ਨੂੰ ਦੋ ਵਾਰੀ ਪੈਸੇ ਦੇ ਕੇ ਆਇਆ ਜੀ।
ਹਾਂਜੀ ਹਾਂਜੀ।
ਮੇਰਾ ਅਖਬਾਰਾਂ ਸੁਰਖੀਆਂ ਆਉਂਦੀਆਂ ਨੇ, ਪਾਰਸ ਗਿਆਨੀ ਤੱਪਾ।
ਠੀਕ ਹੈ ਜੀ।
ਤੇ ਫਿਰ ਇੱਕ ਇੱਧਰ ਕੁਰੜ ਛਾਪਾ ਜੀ, ਉੱਥੇ ਰਮਦਾਸੇ ਦੀ ਕੁੜੀ ਦੀ ਰੀੜ੍ਹ ਦੀ ਹੱਡੀ ਖਰਾਬ ਸੀ।
ਹਾਂਜੀ।
ਉਹ ਵੀ ਮੈਂ ਅਖਬਾਰ ਪੜ੍ਹ ਲਿਆ। ਉਹਦੇ ਮੈਂ ਉੱਥੇ ਜਾ ਕੇ ਨਾ ਤਾਂ ਪੈਸੇ ਦੇ ਕੇ ਆਇਆ ਜੀ ਜਿੰਨੇ ਕੁ ਮੇਰੇ ਕੋਲ ਹੁੰਦੇ ਨੇ, ਤੇ ਬਾਕੀ ਲੀੜੇ ਕੱਪੜਾ ਦੇ ਕੇ ਜਿੰਨਾ ਕਿ ਮੇਰੇ ਕਲੱਬ ਨਹੀਂ, ਮੇਰਾ ਕੋਈ ਕਲੱਬ ਨਹੀਂ, ਮੇਰਾ ਕੋਈ ਸਬੱਬ ਨਹੀਂ।
ਠੀਕ ਹੈ ਜੀ।
ਇਹ ਵੀ ਗੱਲ ਨਾਲ ਹੈ।
ਠੀਕ ਹੈ ਜੀ।
ਕਲੱਬਾਂ ਚਲੋ ਪੈਸੇ ਇਕੱਠੇ ਕਰ ਤੋਰੀ ਫੁਲਕਾ ਆਪਦਾ ਬਣਾ ਮੈਂ ਕਰਦਾ, ਮੈਂ ਤਾਂ ਆਪਣੀ ਕਮਾਈ ਚੋਂ ਦਿੰਦਾ ਜਿਹਨੂੰ ਦਿੰਦਾ।
ਠੀਕ ਹੈ ਜੀ।
ਬਰਨਾਲੇ ਤੋਂ ਆ ਜਾਓ ਤੁਸੀਂ ਇੱਧਰ ਆ ਜਾਓ, ਕੁਰੜ ਛਾਪੇ ਜਾਏ। ਹੁਣ ਤੁਸੀਂ ਆ ਜਾਓ ਆਪਣੇ ਇੱਧਰ ਤੱਪੇ ਕੰਨੀ ਆ ਜਾਓ।
ਹਾਂਜੀ।
ਢਿੱਲਵੀਂ ਸੀਗੇ ਜੀ, ਇੱਕ ਬੰਦੇ ਦਾ ਕੈਂਸਰ ਆ, ਉਹਨੂੰ ਰੁਪਈਏ ਦੇ ਕੇ ਆਏ। ਫਿਰ ਗਾਹਾਂ ਗੋਆ ਜਾਓ, ਗੋ ਵੀ ਦਿੱਤੇ ਨੇ। ਫਿਰ ਮੈਂ ਡਿਊਟੀ ਕਰਦਾ ਸੀਗਾ ਸੁਖਪੁਰੇ ਮੋੜੀ ਪਾਠੀ ਸਿੰਘ ਦੇ ਗੁਰਦੁਆਰੇ 'ਚ।
ਹਾਂਜੀ।
ਉੱਥੇ ਇੱਕ ਮਰੀਜ਼ ਦਾ ਐਕਸੀਡੈਂਟ ਹੋਇਆ ਸੀ, ਉਹਨੂੰ ਰੁਪਈਏ ਦੇ ਕੇ ਆਇਆ ਜੀ।
ਠੀਕ ਹੈ ਜੀ।
ਤੇ ਜਾਣੀ ਮੈਨੂੰ ਜਿੱਥੇ ਪਤਾ ਲੱਗਦਾ ਹੈ, ਉੱਥੇ ਮੈਂ ਬੜੇ ਆਰਾਮ ਨਾਲ ਪਹੁੰਚ ਜਾਂਦਾ।
ਠੀਕ ਹੈ ਜੀ।
ਉਸ ਤੋਂ ਬਾਅਦ ਇੱਕ ਮੈਨੂੰ ਐਂ ਪਤਾ ਲੱਗਿਆ ਵੀ ਮਾਨਸਾ ਦੇ ਵਿੱਚ ਨਾ ਟੋਭੇ 'ਤੇ ਰਹਿੰਦੀ ਇੱਕ ਬੁੜੀ।
ਅੱਛਾ ਜੀ।
50-80 ਸਾਲ ਦੀ ਇੱਕ ਬਜ਼ੁਰਗ ਹੈ, ਤੇ ਟੋਭੇ 'ਤੇ ਰਹਿੰਦੇ ਨੇ, ਉਹਦੇ ਕੋਲ ਦੀਵਾ ਨਹੀਂ, ਕੋਈ ਬੱਤੀ ਨਹੀਂ, ਕੋਈ ਬਿਜਲੀ ਨਹੀਂ, ਕੋਈ ਲਾਈਟ ਨਹੀਂ, ਕੁਛ ਨਹੀਂ ਹੈ ਉਹਦੇ ਕੋਲ।
ਠੀਕ ਹੈ ਜੀ।
ਮਾਨਸਾ, ਮੈਂ ਮਾਨਸਾ ਭਾਲਣ ਵਗ ਗਿਆ ਜੀ, ਛੋਟੇ ਮਾਨਸਾ ਇੱਧਰ ਮੋੜਾਂ ਕੰਨੀ ਉੱਧਰ ਭੌਂਕ ਕੇ ਤੁਰਿਆ।
ਹਾਂਜੀ।
ਫਿਰ ਇੱਕ ਦਿਨ ਵੀਡੀਓ ਫੇਰ ਦੇਖ ਲਿਆ। ਮੈਂ ਜਦੋਂ ਵੀਡੀਓ ਦੇਖੀ ਵੀ ਛੋਟੀ ਮਾਨਸਾ ਕਿੱਥੇ ਹੋਈ, ਉੱਥੋਂ ਮੈਨੂੰ ਪਤਾ ਲੱਗ ਗਿਆ ਵੀ ਛੋਟੀ ਮਾਨਸਾ ਭਾਈ ਵੱਡੀ ਮਾਨਸਾ ਤੋਂ ਜਾ ਕੇ ਨਾ ਇੱਧਰ ਨੂੰ ਲਿੰਕ ਰੋਡ ਜਾ ਮੁੜਦਾ।
ਹਾਂਜੀ।
ਫਿਰ ਮੈਂ ਉੱਥੇ ਪਹੁੰਚ ਗਿਆ।
ਠੀਕ ਹੈ ਜੀ।
ਉੱਥੇ ਜਾ ਕੇ ਮੈਂ ਤਾਂ ਘਰ ਬਾਰ ਦੇਖਿਆ, ਟੋਭੇ ਤੇ ਰਹਿੰਦੇ ਨੇ ਵਿਚਾਰੇ।
ਹਾਂਜੀ।
ਚੁੱਲ੍ਹਾ ਪਾਇਆ ਵਾ ਤੇ ਕੋਈ ਦੀਵਾ ਨਹੀਂ, ਕੋਈ ਬੱਤੀ ਨਹੀਂ, ਕੋਈ ਲਾਈਟ ਨਹੀਂ, ਕੋਈ ਸਹੂਲਤ ਕੋਈ ਹੈ ਨਹੀਂ। ਐਡਾ ਵੱਡਾ ਪਿੰਡ ਵਸਦਾ, ਜਰਾ ਇਹ ਬਜ਼ੁਰਗਾਂ ਦੀ ਸੇਵਾ ਕਰੋ।
ਬਿਲਕੁਲ ਬਿਲਕੁਲ।
ਕਹਿੰਦੇ ਇਨਸਾਨ ਵਹੀ ਹੈ ਜੋ ਕਿਸੇ ਕੰਮ ਆ ਸਕੇ, ਖੁਦ ਮਿਟ ਕੇ ਕਿਸੇ ਕੀ ਜ਼ਿੰਦਗੀ ਬਚਾ ਸਕੇ। ਕੱਲ੍ਹ ਨੂੰ ਫੇਰ ਉੱਥੇ ਜਾਣਾ ਮੈਂ ਛੋਟੀ ਮਾਨਸਾ, ਨਾਲੇ ਰੁਪਈਏ ਦੇ ਕੇ ਆਊਂ, ਨਾਲੇ ਲੀੜੇ ਕੱਪੜੇ ਦੇ ਕੇ ਆਊਂ ਉਹਨੂੰ।
ਠੀਕ ਹੈ।
ਕੱਲ੍ਹ ਨੂੰ ਮੇਰੀ ਤਿਆਰੀ ਹੈ।
ਠੀਕ ਹੈ, ਪੱਕਾ।
ਅੱਛਾ, ਤੇ ਉਦੋਂ ਬਾਅਦ ਫਿਰ ਮੈਂ ਪਹਿਲਾਂ ਗਿਆ ਜੀ ਹੁਣ ਇੱਥੇ ਹਿੰਮਤਪੁਰੇ।
ਅੱਛਾ ਜੀ।
ਉਹ ਬੁੜੀ ਦਾ ਪੋਤਾ ਬਿਮਾਰ ਸੀ, ਉਹਨੂੰ ਰੁਪਈਏ ਦੇ ਕੇ ਆਇਆ, ਨਾਲ ਲੀੜੇ ਦੇ ਕੇ ਆਇਆ। ਮੈਂ ਨਹੀਂ ਦਿੱਤਾ, ਬਾਬਾ ਨਾਨਕ ਦੇ ਰਿਹਾ ਹੈ। ਤੇ ਇੱਥੇ ਤੇ ਆਹ ਰੋਡੇ ਕੀ ਬਾਤ ਹੈ, ਰੋਡੇ ਲੰਡੇ, ਉੱਥੇ ਵੀ ਬੀਬੀ ਦੇ ਕਿਤੇ ਸਿਰ 'ਚ ਰਸੌਲੀਆਂ ਨੇ, ਪੇਟ 'ਚ ਰਸੌਲੀਆਂ ਨੇ ਤੇ ਬੱਚਾਦਾਨੀ 'ਚ ਰਸੌਲੀਆਂ ਨੇ। ਉਹ ਵੀ ਮੇਰਾ ਸੀਨਾ ਕਤਲ ਹੋ ਗਿਆ।
ਹਾਂਜੀ।
ਉੱਥੇ ਵੀ ਲੀੜਾ ਕੱਪੜਾ ਦੇ ਕੇ ਆਏ ਮਾਵਾਂ ਧੀਆਂ ਨੂੰ, ਮਕਾਨ ਉਹਨਾਂ ਕੋਲ ਕਿਰਾਏ ਤੇ ਆ। ਇਹੋ ਜਿਹੇ ਮੈਂ ਮਰੀਜ਼ਾਂ ਨੂੰ ਦੇਖ ਨਹੀਂ ਸਕਦਾ, ਮੇਰੇ ਅੱਖਾਂ ਰੱਬ ਨੇ ਦੇਖਣ ਲਾਈਆਂ ਨਹੀਂ। ਤੇ ਆਪਣਾ ਇੱਥੇ ਆ ਗਿਆ ਤੇ ਆਪਣਾ ਕੀ ਕਹਿੰਦੇ, ਰਿਸ਼ਤੇ ਸਾਰੇ ਕੌਮਾਂ ਦੇ ਕਰਾਉਣਾ, ਪੈਸੇ ਮੈਂ ਲੈਂਦਾ ਨਹੀਂ, ਦਲਾਲਗੀ ਨਹੀਂ ਕਰਦਾ।
ਠੀਕ ਹੈ ਜੀ।
ਹੁਣ ਮੇਰਾ ਕੰਮ ਹੈ ਪਾਠਾਂ ਦਾ ਕੰਮ ਤਾਂ ਕਿਤੇ ਆਉਂਦਾ ਸੀ, ਕਿਤੇ ਆਉਂਦਾ ਨਹੀਂ ਸੀ।
ਠੀਕ ਹੈ ਜੀ।
ਆਹ ਹੁਣ ਮੈਂ ਇੱਕ ਜਗਾੜੂ ਰੇਹੜੀ ਚਲਾਉਣਾ ਗਾ।
ਠੀਕ ਹੈ ਜੀ।
ਅਸੀਂ 20 ਸਾਲ ਦੇ ਅੱਡੇ, ਚਾਰ ਕੁੜੀਆਂ ਮਗਰ ਮੁੰਡਾ ਹੋਇਆ।
ਠੀਕ ਹੈ।
ਪਹਿਲਾਂ ਅਧਰੰਗ ਸੀ ਮੇਰੇ ਘਰ ਵਾਲੀ ਨੂੰ, ਉਹਦੇ ਬਾਅਦ ਚੂਲਾ ਟੁੱਟ ਗਿਆ, ਬਰਨਾਲੇ ਦਾਖਲ ਰੱਖੀ, ਪੈਸੇ ਲੱਗ ਗਏ।
ਠੀਕ ਹੈ ਜੀ।
ਨੰਗ ਮਲੰਗ ਹੋ ਗਏ।
ਠੀਕ ਹੈ।
ਮੇਰੇ ਮੁੰਡੇ ਨੇ ਇੱਕ ਵਾਰੀ ਵੀ ਨਹੀਂ ਪੁੱਛਿਆ ਵੀ ਮਾਂ ਤੈਨੂੰ ਕੀ ਹੋਇਆ ਵੇ।
ਅੱਛਾ।
ਤੇ ਨੂੰਹ ਕਿਉਂ ਪੁੱਛੂਗੀ?
ਬਿਲਕੁਲ, ਕਿਉਂਕਿ ਨੂੰਹ ਹੀ ਮੁੰਡੇ ਦੇ ਮਗਰ ਹੀ ਉਹ ਵੀ।
ਉਹ ਮਗਰ ਹੈ।
ਹਾਂ, ਬਿਲਕੁਲ।
ਉਹ ਮੁੰਡੇ ਦੇ ਮਗਰ ਹੈ, ਉਹ ਮੁੰਡੇ ਦੇ ਮਗਰ, ਕੁੜੀ ਇਹਦੇ ਮਗਰ ਹੈ। ਜਿਹੜੇ ਮੇਰੇ ਪੋਤੀਆਂ, ਉਹਨਾਂ ਨੂੰ ਪਿਆਰ ਕਰਦਾ।
ਠੀਕ ਹੈ।
ਕਹਿੰਦੇ ਮੂਲ ਨਾਲ ਵਿਆਜ ਪਿਆਰਾ।
ਬਿਲਕੁਲ, ਬਿਲਕੁਲ।
ਤੇ ਫਿਰ ਉਹਦੇ ਲੀੜੇ ਕੱਪੜੇ ਵੀ ਲੈ ਕੇ ਦੇਣਾ ਬਾਜ਼ਾਰ ਚੋਂ, ਖਾਣ ਪੀਣ ਨੂੰ ਜਿਹੜੀ ਚੀਜ਼ ਮੰਗਦੇ ਉਹੀ ਲਿਆ ਕੇ ਦਿੰਦਾ ਜੀ।
ਠੀਕ ਹੈ ਜੀ।
ਤੇ ਜਿਹੜੀ ਗੱਲ ਇਹ ਆ, ਮੈਨੂੰ ਗੱਲ ਦੱਸਣੀ ਪਊਗੀ ਹੁਣ ਇਹਦੇ ਵਿੱਚ।
ਤੁਸੀਂ ਖੁੱਲ੍ਹ ਕੇ ਦੱਸੋ ਜਿਹੜੀ ਤੁਹਾਡੇ ਦਿਲ 'ਚ।
ਮੈਂ ਖੁੱਲ੍ਹ ਕੇ ਦੱਸੂ।
ਹਾਂਜੀ, ਹਾਂਜੀ।
ਉਹਨੂੰ ਕਹੇ, ਉਹਨੂੰ ਸ਼ੂਗਰ ਸੀਗਾ ਜੀ, ਮੇਰੀ ਪੋਤੀ ਵੱਡੀ ਨੂੰ, ਛੋਟੀ ਨੂੰ।
ਠੀਕ ਹੈ ਜੀ।
ਉਹ ਅਸੀਂ ਪਾਲੀ ਸੀ ਐਡੀ ਕੁ।
ਠੀਕ ਹੈ।
ਸਾਡੇ ਚੁੱਲ੍ਹੇ ਤੇ ਰਹੀ ਹੈ, ਐਡੇ ਲਾਡਾਂ ਨਾਲ ਪਾਲੀ ਹੈ। ਤੁਹਾਨੂੰ ਜੇ ਫੋਟੋ ਦਿਖਾ ਤੁਸੀਂ ਕਹੋਗੇ ਇਹ ਆਹ ਸੀ। ਤੇ ਉਹਨੂੰ ਕਹੇ ਖੰਡ ਦੀ ਚਾਹ ਪੀਂਦੀ ਮੇਰੀ ਨੂੰਹ ਸਪਾਲਾਂ ਦੀ ਹੈ।
ਠੀਕ ਹੈ ਜੀ।
ਖੰਡ ਦੀ ਚਾਹ ਪੀਂਦੀ ਵੀ ਖੰਡ ਤਾਂ ਊਈਂ ਮਾੜੀ ਹੈ ਸ਼ੂਗਰ ਵਾਲੇ ਨੂੰ।
ਹਾਂ, ਬਿਲਕੁਲ, ਬਿਲਕੁਲ।
ਚਲੋ ਇਹ ਵੀ ਗੱਲ ਛੱਡੋ, ਕਹਿੰਦੇ ਵੀ ਆਪੇ ਦਵਾਈ ਲਿਆ ਜਾ ਕੇ, ਉਹਨੂੰ ਦਵਾਈ ਆਪ ਦਿਓ। ਉਹ ਸਾਰੀਆਂ ਦਵਾਈਆਂ ਲੈ ਕੇ ਆਪ ਖਾਣ ਲੱਗ ਗਈ। ਅੱਛਾ, ਉਹ ਤੋਂ ਬਾਅਦ ਅਸੀਂ ਮੇਰੀ ਪੋਤੀ ਮਰ ਗਈ ਜੀ, ਉਹ ਤੋਂ ਬਾਅਦ ਫੁੱਲ ਪਾਉਣ ਜਾਂਦੇ ਹਾਂ ਤੇ ਉੱਥੇ ਜਾਂਦੀ ਹੈ ਪੈਰਾਂ 'ਚ ਆਹ ਝਾਂਜਰਾਂ ਪਾ ਕੇ।
ਅੱਛਾ।
ਉੱਥੇ ਵਿਆਹ ਤਾਂ ਹੈ ਨਹੀਂ ਸੀ।
ਬਿਲਕੁਲ, ਬਿਲਕੁਲ।
ਉੱਥੇ ਮੇਕਅਪ ਕਰਕੇ ਜਾਂਦੀ ਹੈ। ਇੱਕ ਨਾਲ ਲੈ ਗਿਆ ਉਹਦੇ ਭਾਣਜੇ ਨੂੰ।
ਠੀਕ ਹੈ।
ਉਹ ਮੂਵੀ ਬਣਾਉਂਦੇ ਫਿਰ ਉੱਥੇ ਵਿਆਹ 'ਚ ਸੀ ਅਸੀਂ।
ਬਿਲਕੁਲ, ਬਹੁਤ ਗਲਤ ਗੱਲ।
ਸੀਨਾ ਕਤਲ ਹੋ ਗਿਆ।
ਹਾਂਜੀ, ਹਾਂਜੀ।
ਹੈਂ?
ਬਿਲਕੁਲ, ਬਿਲਕੁਲ।
ਬਈ ਤੇਰੀ ਬਾਂਦਰੀ ਦਾ ਬੱਚਾ ਮ/ਰ ਗਿਆ, ਉਹ ਹਿੱਕ ਨਾਲ ਲਾਈ ਫਿਰਦੀ ਸੀ ਮਰੇ ਹੋਏ ਨੂੰ। ਵੀ ਇਹ ਤਾਂ ਪਸ਼ੂ ਨਾਲੋਂ ਹੀ ਭੈੜੀ ਹੈ ਤਾਂ ਫਿਰ।
ਬਿਲਕੁਲ, ਬਿਲਕੁਲ।
ਹੁਣ ਕਹਿੰਦੇ ਨੇ ਜੇ ਕੋਈ ਮਾਂ ਸੱਸ ਨੂੰ ਰੋਕਦਾ ਹੁੰਦਾ ਵੀ ਭਾਈ ਗਲਤ ਥਾਂ ਜਾਣਾ ਨਹੀਂ, ਕਿਸੇ ਨੂੰ ਗੋਤੀ ਬਣਾ ਲਿਆ, ਕਿਸੇ ਨੂੰ ਮਾਸੀ ਦਾ ਪੁੱਤ ਬਣਾ ਲਿਆ, ਕਿਸੇ ਨੂੰ ਭੂਆ ਦਾ ਪੁੱਤ ਬਣਾ ਲਿਆ। ਅੱਜ ਕੱਲ੍ਹ ਕੌਣ ਆ ਕਿਸੇ ਦਾ ਕੋਈ?
ਬਿਲਕੁਲ, ਬਿਲਕੁਲ, ਬਿਲਕੁਲ।
ਉਹ ਸਾਡੇ ਟਾਈਮ ਲੰਘ ਗਏ, ਅਸੀਂ ਜਦੋਂ ਕੁੜੀਆਂ ਤੇ ਮੁੰਡੇ ਰਾਤ ਨੂੰ ਇਕੱਠੇ ਖੇਡਦੇ ਹੁੰਦੇ ਸੀ। 1946-45 ਚ ਮੈਂ ਪੜ੍ਹਦਾ ਹੁੰਦਾ ਸੀਗਾ।
ਠੀਕ ਹੈ ਜੀ।
ਮੇਰੀ 86 ਕੁ ਸਾਲ ਦੀ ਉਮਰ ਹੈ। ਸਾਡਾ ਮੀਂਹ ਮਾਂਹ ਦੇਖਿਆ। ਮੈਂ ਇੱਕ ਗੱਲ ਦਾਅਵੇ ਨਾਲ ਕਹੂੰ ਵੀ ਡਾਕੂ ਵੀ ਚੰਗੇ ਸੀਗੇ, ਚੋਰ ਵੀ ਚੰਗੇ ਸੀ। ਉਹ ਡਾਕੂ ਕਾਹਤੋਂ ਚੰਗੇ ਸੀ? ਉਹ ਟੂਮਾਂ ਲਾ ਲੈ ਤੁਰ ਕੇ ਜਾਂਦੇ ਸੀ ਲੋਕ। ਫਿਰ ਉਹਨੂੰ ਐਂ ਪੁੱਛਦੇ ਵੀ ਕਿਹੜੇ ਪਿੰਡ ਦੀ ਕੁੜੀ ਹੈ? ਫਲਾਨੇ ਦਾ। ਟੂਮਾਂ ਮੋੜੋ, ਇਹ ਆਪਣੇ ਪਿੰਡ ਦੀ ਕੁੜੀ ਹੈ।
ਬਿਲਕੁਲ।
ਜਿਹੜੇ ਚੋਰ ਚੋਰੀ ਕਰਕੇ ਬੋਰੀ ਬਿਸਤਰਾ ਬੰਨ੍ਹ ਲਿਆ, ਉਹ ਖੰਡ ਦੇ ਭੁਲੇਖੇ ਨੂਣ ਪਾ ਲਿਆ ਵੀ ਸਮਾਨ ਉੱਥੇ ਧਰ ਦੂ, ਇਸ ਘਰ ਦਾ ਮੈਂ ਨੂਣ ਖਾਧਾ ਗਾ।
ਹਾਂ।
ਇੰਨੇ ਭਲੇ ਟਾਈਮ ਮੇਰੇ ਦੇਖੇ ਵੀ ਨੇ।
ਬਿਲਕੁਲ।
ਅਸੀਂ ਜਦੋਂ ਸਕੂਲਾਂ 'ਚ ਪੜ੍ਹਦੇ ਹੁੰਦੇ ਸੀ, ਪਹਿਲਾਂ ਸਕੂਲ 'ਚ ਪੜ੍ਹੇ, ਉਦੋਂ ਸਾਡਾ ਤੱਪੜ ਅੱਡ ਹੁੰਦੇ ਸੀ, ਪਾਣੀ ਪੀਣ ਨਾਲੀ ਸਾਡੀ ਅੱਡ ਹੁੰਦੀ ਸੀ, ਤੇ ਗੁਰਦੁਆਰੇ ਅਸੀਂ ਮੱਥਾ ਟੇਕਣ ਜਾਂਦੇ, ਚਾਂਦੀ ਦੇ ਰੁਪਏ ਹੁੰਦੇ ਸੀਗੇ।
ਠੀਕ ਹੈ ਜੀ।
ਸਾਡਾ ਇੱਕ ਡੋਕਲ ਕੱਛ ਵਾਲਾ ਖੜਾ ਹੁੰਦਾ ਸੀ ਪੌੜੀਆਂ 'ਚ, ਪਿੱਛੇ ਚੌਂਤਰਾ, ਉੱਤੇ ਪਿੱਛੇ ਦਰਬਾਰ ਸਾਹਿਬ ਹੈ। ਕਹਿੰਦਾ ਧਰ ਦੇ ਰੁਪਈਆ ਇੱਥੇ, ਉਹਦੇ ਰੇਤਾ ਮਾਰ ਕੇ ਸਾਡੀ ਛਿੱਤਰ ਨਾਲ ਭਿੱਟ ਲਾਉਣੀ ਹੈ। ਸਾਡੀ ਭਿੱਟ ਲਾਉਂਦੇ ਲੋਕ, ਇਹ ਪਿੱਟੇ ਗਏ, ਇਹ ਇੱਥੇ ਮਜਬੀ ਦਾ ਰੁਪਈਆ ਲੱਗਿਆ।
ਅੱਛਾ।
ਪਰ ਮੈਂ ਇੱਕ ਦਾਅਵੇ ਨਾਲ ਗੱਲ ਕਰਾਂ ਵੀ ਸਾਡੀ ਮਜਬੀ ਸਿੱਖਾਂ ਦੀ ਕੁਰਬਾਨੀ ਹੈ। ਜੱਟਾਂ ਦੀ 10 ਪਾਤਸ਼ਾਹੀ, ਇੱਕ ਪਾਤਸ਼ਾਹੀ ਦਿਖਾ ਦਿਓ ਮੈਨੂੰ ਜੱਟਾਂ ਦੀ। ਬਾਬਾ ਜੀਵਨ ਸਿੰਘ ਰੰਗਰੇਟਾ ਗੁਰੂ ਕਾ ਬੇਟਾ ਫੇਰ ਹੀ ਖਵਾਇਆ ਨਾ।
ਹਾਂਜੀ।
ਦਿੱਲੀਓਂ ਸੀਸ ਲੈ ਕੇ ਅਨੰਦਪੁਰ ਪਹੁੰਚਿਆ ਉਹ। ਅਸੀਂ ਉਹਦੀ ਔਲਾਦ ਹੈ। ਅਸੀਂ ਇੱਥੇ ਤਪੇ ਪੰਜ ਬੰਦਿਆਂ ਨੂੰ ਮੁੱਲ ਥਾਂ ਖਰੀਦ ਕੇ ਫਿਰ ਬਾਬਾ ਜੀਵਨ ਸਿੰਘ ਦੇ ਨਾਂ ਤੇ ਗੁਰੂ ਘਰ ਬਣਾਇਆ।
ਠੀਕ ਹੈ ਜੀ।
ਸੋ ਇਸ ਕਰਕੇ ਬੇਨਤੀ ਹੈ ਬਈ ਉਹ ਵੀ ਸਿੱਖ ਕਹਾਉਂਦੇ ਨੇ, ਜਿਹੜੇ ਨਵਾਂ ਕਛਹਿਰਾ ਧਾਰ ਤੋਂ ਚੱਕ ਲਏ ਤੇ ਪੁਰਾਣਾ ਧਾਰ ਸਾਡਾ ਪੰਥ ਬਦਨਾਮ ਕਰਤਾ। ਤੇ ਮਹਾਰਾਜ ਦਸਵੇਂ ਪਾਤਸ਼ਾਹ ਕਹਿੰਦੇ ਵੀ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹਿ। ਕਹਿੰਦਾ ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਚੇਰਾ।
ਜੀ।
ਹੈ ਨਾ?
ਬਿਲਕੁਲ, ਬਿਲਕੁਲ।
ਤੇ ਫੇਰ ਹੀ ਚਿਹਰਾ ਬਣਾਂਗੇ ਨਾ, ਜੇ ਉਹਦੀ ਰਹਿਣੀ 'ਚ ਰਹਾਂਗੇ।
ਹਾਂਜੀ, ਹਾਂਜੀ।
ਆਹ ਕੜਾ ਕਾਹਦੇ ਵਾਸਤੇ ਪਾਇਆ? ਜੇ ਚੋਰੀ ਕਰੇਗਾ ਤਾਂ ਆਇਆ ਤੁਹਾਨੂੰ ਸ਼ਰਮ ਦੇਊ, ਇਹ ਨਾ ਕੰਮ ਕਰੋ। ਇਹ ਜਿਹੜਾ ਵੀ ਕੜਾ ਟੰਗ ਲਿਆ ਕਰਨ ਚੋਰ ਇਹ। ਸਾਡਾ ਪੰਥ ਬਦਨਾਮ ਕਿਉਂ ਕਰਦੇ? ਸਾਡਾ ਗੋਲਕ ਦੇ ਚੋਰ ਕਿਉਂ ਨੇ ਇਹ? ਸਾਡਾ ਪੰਥ ਕਿਉਂ ਬਦਨਾਮ ਕਰਦੇ ਨੇ? ਹੈਂ ਜੀ?
ਬਿਲਕੁਲ ਜੀ, ਬਿਲਕੁਲ।
ਸੋ ਇਸ ਕਰਕੇ ਬੇਨਤੀ ਹੈ ਤੇ ਜਾਣੀ ਸਫ਼ਰ ਤਾਂ ਮੇਰਾ ਲੰਬਾ ਹੈ ਤੇ ਜਾਣੀ ਮੁੰਡਾ ਨੂੰਹ ਪੁੱਤ ਸਾਡੀ ਸੇਵਾ ਨਹੀਂ ਕਰਦੇ, ਘਰ ਵਾਲੀ ਮੰਜੇ ਪਈ ਹੈ। ਪਰ ਕਹਿੰਦੇ ਇਨਸਾਨ ਵੋਹੀ ਹੈ ਜੋ ਕਿਸੇ ਕੰਮ ਆ ਸਕੇ, ਖੁਦ ਮੁੜ ਕੇ ਕਿਸੇ ਜ਼ਿੰਦਗੀ ਬਚਾ ਸਕੇ। ਮੇਰੇ ਘਰ ਵਾਲੀ ਦੀ, ਉਹਦੀ ਵੀ ਦਵਾਈ ਬੂਟੀ ਚੱਲਦੀ ਹੈ, ਉਹਨੂੰ ਵੀ ਦਿੰਦਾ ਥੋੜ੍ਹੇ ਪੈਸੇ ਇਕੱਠੇ ਕਰਕੇ। ਤੇ ਜਿੱਥੇ ਮੈਂ ਜਾਂਦਾ, ਮੈਨੂੰ ਵੀਡੀਓ ਦੇਖਣਾ, ਫਿਰ ਮੇਰਾ ਸੀਨਾ ਕਤਲ ਹੋ ਜਾਂਦਾ, ਫਿਰ ਮੈਂ ਅੱਗਾ ਪਿੱਛਾ ਦੇਖਦਾ ਨਹੀਂ। ਕੱਲ੍ਹ ਨੂੰ ਜਾਣਾ ਵੀ ਛੋਟੇ ਮਾਨਸਾ।
ਠੀਕ ਹੈ ਜੀ।
ਤੇ ਜਾਣੀ ਗੱਲ ਇਹ ਆ ਵੀ ਹੁਣ ਮੈਂ ਬਾਹਲੇ ਗਿਣ ਤਾਂ ਸਕਦਾ ਨਹੀਂ ਕਿੱਥੇ ਕਿੱਥੇ ਰੁਪਈਏ ਤੇ ਨੇ।
ਹਾਂਜੀ, ਹਾਂਜੀ।
ਫਿਰ ਮੈਂ ਇੰਨਾ ਦਿਮਾਗ ਨਹੀਂ ਕੰਮ ਕਰਦਾ, ਹੁਣ ਮੇਰੇ ਦੁੱਖਾਂ ਸੁੱਖਾਂ ਤੇ ਭੰਨੇ ਪਏ ਆ।
ਬਿਲਕੁਲ, ਬਿਲਕੁਲ।
ਕਹਿੰਦੇ ਦੁੱਖ ਭੂਖ ਸੱਦ ਮਾਰੇ ਵੀ ਦਾਤ ਤੇਰੀ ਦਤਾਰ।
ਹਾਂਜੀ।
ਜੋ ਦੁੱਖ ਹੁੰਦਾ ਸਿੱਧਾ ਮਰ ਜਾਂਦੇ ਨੇ।
ਬਿਲਕੁਲ, ਬਿਲਕੁਲ।
ਤੇ ਜਾਣੀ ਆਹ ਕਰਕੇ ਗੱਲ ਹੈ ਜੀ, ਦੁਖੀਆ ਬੰਦਾ ਮੈਂ ਵੀ। ਕਹਿੰਦੇ ਤੰਦਰੁਸਤ ਕੀ ਜਾਣਦਾ ਦੁੱਖੜੇ ਨੂੰ, ਦੁੱਖ ਪੁੱਛ ਲੈ ਕਿਸੇ ਬਿਮਾਰ ਕੋਲੋਂ। ਅਸੀਂ ਖੁਦ ਬਿਮਾਰ ਆ, ਸਾਨੂੰ ਤਾਂ ਪਤਾ ਗਾ ਵੀ ਦੁੱਖ ਬਿਮਾਰੀ ਦਾ ਕੀ ਰੋਗ ਹੈ। ਕਹਿੰਦਾ ਬਾਣੀ ਦਾ ਲੇਖ ਹੈ ਇਸ ਤਰ੍ਹਾਂ ਬਈ ਦਿਮਾਗ ਚੋਂ ਗੱਲ ਨਿਕਲ ਜਾਂਦੀ ਕਈ ਵਾਰੀ।
ਨਾ, ਨਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਇੱਕ ਮੈਂ ਤੁਹਾਨੂੰ ਹੋਰ ਸੁਣਾ ਦੇਣਾ, ਚਲੋ ਗੱਲ ਇਹ ਵੀ ਸੁਣਾ ਦੂੰਗਾ। ਹਾਂ, ਕਹਿੰਦਾ ਹਰ ਜਪਦਿਆਂ ਢਿੱਲ ਨਾ ਕੀਜੀਏ, ਹਰ ਜਪਦਿਆਂ ਢਿੱਲ ਨਾ ਕੀਜੀਏ ਮੇਰੀ ਜਿੰਦੜੀਏ, ਸਾਹ ਆਵੇ ਕਿ ਨਾ ਆਵੇ ਰਾਮ। ਉਤਲਾ ਉੱਤੇ ਹੀ ਰਹਿ ਜਾ, ਥੱਲੇ ਥੱਲੇ ਕੀ ਹੋ ਗਿਆ, ਹੋ ਗਿਆ ਅਟੈਕ ਹੋ ਗਿਆ।
ਠੀਕ ਹੈ।
ਇੱਕ ਮੈਂ ਆਪਦੀ ਵੀਡੀਓ ਬਣਾਈ, ਵੀਡੀਓ ਇਸ ਤਰ੍ਹਾਂ ਦੀ ਬਣਾਈ, वक्त के दिन और रात, वक्त के कल और आज, वक्त की हर शै गुलाम, वक्त का हर शै से राज। ਕਹਿੰਦਾ आदमी को चाहिए, क्या चाहिए? आदमी को चाहिए वक्त से डर कर रहे, कौन जाने किस घड़ी वक्त का बदले मिजाज।
ਫਿਰ ਇਹ ਵੀ ਬਾਣੀ ਦਾ ਲੇਖ ਹੈ, ਕਹਿੰਦਾ ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ, ਨਾ ਵਿਸਾਰ ਖੁਆਰੀ ਕੀਨੀ ਧੁਰਗ ਜੀਵਨੀ ਰਹਿਣਾ।
ਬਿਲਕੁਲ ਬਿਲਕੁਲ।
ਕਹਿੰਦਾ ਹਰ ਜਪਦੇ ਢਿੱਲ ਨਾ ਕੀਜੇ ਮੇਰੀ ਜਿੰਦੜੀਏ, ਸਾਹ ਆਵੇ ਕਿ ਨਾ ਆਵੇ ਰਾਮ।
ਬਿਲਕੁਲ ਬਿਲਕੁਲ ਬਿਲਕੁਲ।
ਇਹਦਾ ਕੀ ਪਤਾ ਸਾਹ ਮਤਲਬ ਤੇਰੇ ਥੱਲੇ ਥੱਲੇ ਰਹਿ ਜੇ। ਸੋ ਇਸ ਕਰਕੇ
ਜਿਵੇਂ ਬਾਪੂ ਸਮਾਂ ਬਦਲੀ ਜਾਂਦਾ।
ਇੱਕ ਸਕਿੰਟ, ਇੱਕ ਸਕਿੰਟ, ਮੈਂ ਗੀਤਾ ਵੀ ਪੜ੍ਹੇ, ਉਹ ਇਹ ਲਿਖਿਆ ਵੀ ਕਹਿੰਦਾ ਜਿਹੜਾ ਕੱਲ੍ਹ ਕਰਨਾ ਅੱਜ ਕਰ ਲਾ, ਅੱਜ ਵਾਲਾ ਅੱਬ ਕਰ ਲੈ, ਐਟ ਟਾਈਮ ਹੁਣੇ ਕਰ, ਹੁਣੀ ਕਰ ਲਾ।
ਹੂੰ ਹੂੰ। ਠੀਕ ਹੈ। ਹੂੰ। ਠੀਕ ਹੈ ਜੀ। ਬਿਲਕੁਲ।
ਮੇਰਾ ਬਾਪ ਵੀ ਕਹਿੰਦਾ ਉੱਥੇ ਉਹ ਵੀ ਰੱਬ ਦਾ ਰੂਪ ਸੀਗਾ।
ਹਾਂਜੀ।
ਕਹਿੰਦੇ ਜੇ ਸੱਜੇ ਦਾਨ ਕੋ ਦੀਜੇ ਦੇਰ ਨਾ ਕੀਜੇ, ਸੱਜੇ ਜਾਏ ਫੜਾ, ਜੇ ਖੱਬੇ ਜਾਏ ਇਰਾਦਾ ਬਦਲ ਜੂ।
ਠੀਕ ਹੈ। ਨਾ ਬਿਲਕੁਲ ਸਹੀ ਹੈ, ਬਿਲਕੁਲ ਸਹੀ ਹੈ।
ਤੇ ਮੈਂ ਥੋੜ੍ਹੇ ਜਿਹਾ ਮੈਂ ਪੈਸੇ ਕਮਾ ਲਏ, ਕੁਛ ਮੇਰੇ ਕੋਲ ਪਏ ਨੇ, ਉਹ ਮੈਂ ਕੱਲ੍ਹ ਨੂੰ ਉੱਥੇ ਰੁਪਈਏ ਦੇ ਕੇ ਆਊਂ ਮਾਨਸਾ, ਛੋਟੀ ਮਾਨਸਾ ਜਾ ਕੇ ਜੀ।
ਠੀਕ ਹੈ। ਹੂੰ ਹੂੰ।
ਤੇ ਨਾਲੇ ਭਾਈ ਮੈਂ ਲੀੜਾ ਕੱਪੜੇ ਦੇ ਕੇ ਬੀਬੀ ਨੂੰ ਉਸ ਨੂੰ ਮਾਈ ਨੂੰ ਜਿਹੜੀ ਕੋਡੀ ਕੋਡੀ ਤੁਰਦੀ ਹੈ, ਜਿਹੜੀ ਮੱਛਰ 'ਚ ਰਹਿੰਦੀ ਹੈ, ਉਹਦਾ ਵੀਡੀਓ ਦੇਖ ਲਿਆ।
ਹਾਂ ਹਾਂ।
ਕਹਿੰਦੇ ਜਦੋਂ ਮੱਛਰ ਲੜਦਾ ਉਹਦਾ ਮੂੰਹ ਢੱਕ ਲੈਂਦੇ ਆ, ਜਦੋਂ ਸਾਂਝਾ ਬੰਦੇ ਦਾ ਮੂੰਹ ਨੰਗਾ ਕਰ ਲੈਂਦੇ ਆ।
ਅੱਛਾ।
ਫਿਰ ਇਹੋ ਜਿਹੇ ਲੋਕਾਂ ਨੂੰ ਮੈਂ ਦੁੱਖ ਨਹੀਂ ਦੇ ਸਕਦੀ ਮਹਾਰਾਜ, ਤੇ ਇੰਨੀ ਕੁ ਕਿਰਪਾ ਕਰੋ। ਹੋਰ ਕੋਈ ਵਚਨ ਦੱਸ ਦਿਓ ਜੀ।
ਜਿਵੇਂ ਬਾਪੂ ਹੁਣ ਅੱਜ ਦੀ ਸਦੀ ਦੀ ਗੱਲ ਕਰੀਏ ਆਪਾਂ, ਜਿਹੜੀ ਹੁਣ ਸਦੀ ਚੱਲ ਰਹੀ ਆ, ਇਹਦੇ ਵਿੱਚ ਲੋਕਾਂ ਦਾ ਜਿਹੜਾ ਮਾਇਆ ਦੇ ਨਾਲ ਇੰਨਾ ਕੁ ਜ਼ਿਆਦਾ ਪਿਆਰ ਵੱਧ ਗਿਆ।
ਹਾਂਜੀ ਹਾਂਜੀ ਹਾਂ,
ਜਿਵੇਂ ਜਿਵੇਂ ਸਮਾਂ ਬੀਤੀ ਜਾਂਦਾ, ਲੋਕ ਜਿਵੇਂ ਤੁਸੀਂ ਪਹਿਲਾਂ ਗੱਲ ਕਰੀ ਸੀ ਵੀ ਮੂਲ ਨਾਲੋਂ ਵਿਆਜ ਪਿਆਰਾ ਹੋ ਗਿਆ।
ਹੂੰ ਹੂੰ,
ਪਹਿਲਾਂ ਅਗਲਾ ਕਹਿੰਦਾ ਮੈਂ ਆਪਦੇ ਪੁੱਤ ਲਈ ਬਣਾਦਾ, ਫਿਰ ਅਗਲਾ ਕਹਿੰਦਾ ਮੈਂ ਆਪਦੇ ਪੋਤੇ ਲਈ ਬਣਾਦਾ, ਫਿਰ ਕਹਿੰਦਾ ਮੈਂ ਤਾਂ ਪੜੋਤੇ ਦਾ ਵੀ ਵਿਆਹ ਦੇਖ ਕੇ ਜਾਵਾਂ, ਉਹਦੇ ਲਈ ਬਣਾ ਕੇ ਜਾਵਾਂ।
ਠੀਕ ਹੈ ਜੀ।
ਇੰਨਾ ਲੋਕਾਂ ਨੂੰ ਪੈਸਿਆਂ ਦਾ ਲਾਲਚ ਹੋ ਗਿਆ। ਕਈ ਕਹਿੰਦੇ ਅਸੀਂ ਘਰ ਤੋਂ ਮਹਿਲ ਬਣਾ ਲਈਏ। ਤੁਹਾਡੇ ਦਿਲ 'ਚ ਇਸ ਤਰ੍ਹਾਂ ਕਿਵੇਂ ਭਾਵਨਾਵਾਂ ਛਿੜ ਜਾਂਦੀਆਂ?
ਉਹ ਇਸ ਤਰ੍ਹਾਂ ਦੀ ਗੱਲ,
ਹਾਂਜੀ
ਕਹਿੰਦੇ ਕਰ ਕਰ ਪਾਪ ਦਰਬ ਕੀਆ, ਦਰਬ ਕਹਿੰਦੇ ਨੇ ਮਾਇਆ ਨੂੰ, ਪਾਪ ਕਰ ਕਰਕੇ ਮਾਇਆ ਜੁੜਦੀ ਹੈ।
ਹਾਂਜੀ ਹਾਂਜੀ ਹਾਂਜੀ।
ਫਿਰ ਸਾਰੇ ਲੋਕ ਤਾਂ ਨਹੀਂ ਪਾਪ ਨਾ ਕਰਕੇ ਮਾਇਆ ਜੋੜਦੇ।
ਬਿਲਕੁਲ
ਕਰ ਕਰ ਪਾਪ ਦਰਬ ਕੀਆ ਬਰਤਨ ਕੇ ਤਾਈ, ਮਾਟੀ ਸੇ ਮਾਟੀ ਰਹੇ ਨੰਗ ਉੱਠ ਜਾਈ। ਫਿਰ ਕਹਿੰਦਾ ਰਾਤ ਕਾਰਨ ਧਨ ਸੰਚੀ ਹੈ, ਉਹ ਭਲਕੇ ਚੱਲਣ ਹੋਏ, ਉਹ ਨਾਨਕ ਨਾਲ ਨਾ ਚੱਲੀ ਫਿਰ ਪਛਤਾਵਾ ਹੋਏ। ਉਹ ਕਹਿੰਦਾ ਖਾ ਲੈ ਖਰਚ, ਖਾ ਲੈ ਖਰਚ ਤੇ ਪਰ ਤੂੰ ਦਾਨ ਕਰ ਲਾ, ਦੌਲਤ ਵਿੱਚ ਜ਼ਮੀਨ ਦੇ ਪੜੀ ਰਹਿਣੀ, ਕਿਸੇ ਰੋਜ਼ ਤੂੰ ਚੱਲ ਕੇ ਸੈਰ ਕਰ ਲਾ, ਬੱਗੀ ਵਿੱਚ ਤਬੇਲੜੇ ਖੜੀ ਰਹਿਣੀ, ਕਿਸੇ ਰੋਜ਼ ਤੂੰ ਮਹਿਲ ਮੈਂ ਵਾਸ ਕਰ ਲਾ, ਕੋਠਾ ਕੰਧ ਸਤੀਰ ਨਾ ਕੜੀ ਰਹਿਣੀ, ਇੱਕ ਰੋਜ਼ ਤੂੰ ਭਾਂਡਿਆ ਭੱਜ ਜਾਣਾ ਤੇ ਜਿੰਦ ਨਹੀਂ ਹਕੀਮ ਦੀ ਫੜੀ ਰਹਿਣੀ।
ਬਿਲਕੁਲ। ਵਿੱਚ ਦੋ ਲਾਈਨਾਂ ਨਹੀਂ ਕਹੀਆਂ ਤੁਸੀਂ, ਵੱਟਾ ਤੱਕੜੀ ਸ਼ੇਰ ਨਾਲ ਧੜੀ ਰਹਿਣੀ, ਕੰਧਾਂ ਕੋਠੇ ਸਤੀਰ ਨਾਲ ਕੜੀ ਰਹਿਣੀ।
ਹਾਂ ਨਹੀਂ ਜੀ, ਉਹ ਮੈਂ ਹੁਣ ਨਹੀਂ, ਦੇਖੋ ਜੀ ਮੇਰੀ ਗੱਲ ਸੁਣੋ, ਮੈਂ ਭਲੇ ਬੱਚਾ ਹੈਗਾ ਹਾਲੇ ਮੈਂ, ਹਾਂ ਲਿਖ, ਮੇਰੀ ਗੱਲ ਸੁਣੋ, ਮੈਂ ਬੱਚਾ ਹਾਲੇ, ਮੈਂ ਭੁੱਲ ਜਾਂਦਾ।
ਹਾਂ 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 ਹਾਂ। ਨਹੀਂ ਨਹੀਂ, ਬਹੁਤ ਸੋਹਣੀ ਚੀਜ਼ ਸੀ ਤੁਹਾਡੀ। ਹਾਂ ਹਾਂ ਹਾਂਜੀ ਹਾਂਜੀ ਹਾਂਜੀ। ਹਾਂ ਹਾਂ ਹਾਂ।
ਤੇ ਮੈਂ ਤਾਂ ਉਮਰ ਤਾਂ 86 ਸਾਲ ਦੀ, ਪਰ ਮੈਂ 86 ਸਾਲ ਤੱਕ ਖਵਾਉਂਦਾ ਨਹੀਂ।
ਹੂੰ ਹੂੰ।
ਜੇ ਕਹਿੰਦੇ ਬਾਬਾ ਚਿੱਟੀ ਦਾੜ੍ਹੀ, ਮੈਂ ਕਹਿੰਦਾ ਧੁੱਪ ਪਈ ਧੁੱਪ ਨਾਲ ਹੋਈ ਹੈ।
ਹਾਏ ਹਾਏ, ਹਲੇ ਤਾਂ ਮੁੰਡੇ ਖੁੰਡੇ ਪਏ ਹੋ ਸੁੱਖ ਨਾਲ ਤੁਸੀਂ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂ।
ਤੇ ਹੋਰ ਦੱਸੋ ਜੀ ਸੇਵਾ।
ਅੱਛਾ ਬਾਪੂ, ਇੱਕ ਤੁਹਾਡੀ ਮੈਂ ਵੀਡੀਓ ਦੇਖੀ ਸੀ ਪਹਿਲਾਂ, ਜਿਹਦੇ ਵਿੱਚ ਤੁਸੀਂ ਦੱਸਿਆ ਸੀ ਵੀ ਤੁਹਾਨੂੰ ਮੁੰਡੇ ਹਰਕਤਾਂ ਕਰਦੇ ਨੇ, ਉਹ ਕੀ ਗੱਲ ਸੀ ਅਸਲ 'ਚ?
ਬੋਲੋ। ਹਾਂ ਹਾਂ, ਉਹ ਜੀ ਇਸ ਤਰ੍ਹਾਂ ਹੈ,
ਹੂੰ
ਅਸੀਂ ਸਕੂਲਾਂ 'ਚ ਪੜ੍ਹਦੇ, ਸਾਨੂੰ ਮਾਸਟਰ ਕਹਿੰਦੇ ਵੱਡਿਆਂ ਦਾ ਸਤਿਕਾਰ ਕਰੋ।
ਹਾਂਜੀ ਹਾਂਜੀ।
ਆਹ ਜਿਹੜੇ ਚਿੱਟਾ ਜਿਹਾ ਖਾਂਦੇ ਤੇ ਲੋਕ ਤਾਂ ਰਾਤ ਨੂੰ ਚੋਰੀਆਂ ਕਰਦੇ ਨੇ, ਗੈਸ ਏਜੰਸੀ ਕੋਲੇ ਬੈਠੇ ਹੁੰਦੇ ਨੇ।
ਠੀਕ ਹੈ ਜੀ।
ਦਿਨੇ ਕੰਮ ਨਹੀਂ ਕਰਦੇ, ਰਾਤ ਨੂੰ ਚੋਰੀ ਕਰਦੇ, ਚਿੱਟਾ ਖਾਂਦੇ ਨੇ।
ਬਿਲਕੁਲ ਬਿਲਕੁਲ।
ਗੈਸ ਏਜੰਸੀ ਕੋਲੇ ਬੈਠੇ ਕੁਛ ਆ ਇੱਧਰ ਆ ਗਏ ਲੰਡਰ ਜੇ ਬਾਲਮੀਕ ਚੌਂਕ 'ਚ।
ਅੱਛਾ।
ਇਹ ਜਦੋਂ ਮੈਂ ਲੰਘਦਾ ਕੋਈ ਪਰ ਕਰਦਾ, ਕੋਈ ਚੀਂਕਾ ਮਾਰਦਾ, ਕੋਈ ਕੁਛ ਕਰਦਾ, ਜਦੋਂ ਗਾਹਾਂ ਜੇ ਲੰਘ ਜਾਂਦਾ।
ਅੱਛਾ।
ਤੇ ਇੱਕ ਮੀਡੀਆ ਵਾਲੇ ਨੇ ਮੇਰੀ ਉਹ ਬਣਾਈ ਵੀਡੀਓ ਜਾਂ ਕਹਿੰਦਾ ਵੀ ਤੂੰ ਲੋਕਾਂ ਨੂੰ ਗਾਲਾਂ ਕੱਢਦਾ, ਸ਼ਬਦਾਵਲੀ ਕਿਹੜੀ ਬੋਲਦਾ, ਵੀ ਤੁਹਾਡੀ ਕੁੜੀ ਨਾਲ ਵਿਆਹ ਕਰਾਉਣਾ।
ਹਾਂ।
ਮੈਂ ਕਿਹਾ ਮੈਂ ਕਿਤੇ ਮਰ ਕਿਤੇ ਜਾਂਦਾ, ਜਿਹੜੀ ਮੇਰੇ ਮਗਰ ਮੋਟਰਸਾਈਕਲ ਤੇ ਬੈਠੀ ਉਹ ਕਿਸੇ ਧੀ ਨਹੀਂ ਹੈ?
ਹਾਂ,
ਜਿਹੜੇ ਮੇਰਾ ਮਜ਼ਾਕ ਉਡਾਉਂਦੇ, ਮੈਂ ਤਾਂ ਰੋਣ ਜਾਂਦਾ ਉੱਥੇ, ਮੈਨੂੰ ਇਹ ਮੇਰਾ ਮਜ਼ਾਕ ਉਡਾਉਂਦੇ ਨੇ।
ਬਿਲਕੁਲ ਬਿਲਕੁਲ।
ਫਿਰ ਮੈਂ ਸਿਹਰੇ ਬੰਨ੍ਹ ਲੈਂਦਾ।
ਹਾਂ ਹਾਂ। ਅੱਛਾ।
ਸਿਹਰੇ ਬੰਨ੍ਹ ਕੇ ਤੁਹਾਡੀ ਕੁੜੀ ਆ ਹੁਣ ਆ ਗਿਆ ਭਾਈ, ਤੇ 500 ਬੰਦਾ ਬਰਾਤ ਦਾ, ਤੇ ਬੰਬੂ ਕਾਟ ਉਹ ਲਾਊ ਜਿਹੜਾ ਪਟਾਕੇ ਜੇ ਮਾਰਦਾ, ਦੂਜਾ ਨਹੀਂ ਮੈਂ ਲੈਣਾ।
ਠੀਕ ਹੈ। ਠੀਕ ਹੈ।
ਜੇ ਕੁੜੀ ਸੋਹਣੀ ਹੋਈ ਤਾਂ ਲੈ ਜਾਓ, ਜੇ ਕਾਲੀ ਪੀਣੀ ਉੱਥੇ ਹੀ ਛੱਡ ਜਾਓ ਰਾਹ 'ਚ।
ਠੀਕ ਹੈ।
ਠੀਕ ਹੈ।
ਮੈਂ ਸੁਣਿਆ ਤੁਸੀਂ ਸਿਹਰੇ ਵੀ ਲਾਉਂਦੇ ਸੀ ਫਿਰ ਉਦੋਂ?
ਸਿਹਰੇ ਮੈਂ ਉਦੋਂ ਬੰਨ੍ਹਦਾ।
ਅੱਛਾ, ਸਿਹਰੇ ਉਦੋਂ ਬੰਨ੍ਹ ਲੈਂਦੇ ਸੀ ਮੌਕੇ ਤੇ।
ਔਖਾ ਹੋਇਆ। ਕਹਿੰਦਾ ਦਿਲਬਰ ਕੀ ਦਿਲਦਾਰ ਹੈ ਤੇ ਦੁਸ਼ਮਣ ਕੀ ਤਲਵਾਰ ਹੈ, ਮੈਦਾਨ ਮੇਂ ਹਮ ਡਟ ਜਾਏ, ਮੁਸ਼ਕਿਲ ਹੈ ਜੇ ਪਿੱਛੇ ਹਟ ਜਾਏ।
ਠੀਕ ਹੈ।
ਅੰਮ੍ਰਿਤਧਾਰੀ ਸਿੰਘ ਹੈ, ਪਿੱਛੇ ਹਟਣ ਵਾਲੀ ਕੌਮ ਨਹੀਂ।
ਬਿਲਕੁਲ ਬਿਲਕੁਲ।
ਨਾ ਡਰਨਾ ਤੇ ਨਾ ਕਿਸੇ ਨੂੰ ਡਰਾਉਣਾ।
ਠੀਕ ਹੈ।
ਹੋਰ ਦੱਸੋ ਸੇਵਾ।
ਤੇ ਬਾਪੂ, ਜਿਵੇਂ ਤੁਹਾਡਾ ਹੁਣ ਬਚਪਨ ਬੀਤਿਆ, ਤੁਹਾਡੀ ਜਵਾਨੀ ਵੀ ਲੰਘੀ।
ਹਾਂਜੀ।
ਅੱਜ ਕਿਹੜੀਆਂ ਗੱਲਾਂ ਨੂੰ ਕੋਸਦੇ ਹੋ ਤੁਸੀਂ ਵੀ ਉਦੋਂ ਵਕਤ ਮੈਂ ਐਂ ਲੰਘਾਉਣਾ ਸੀ, ਵੀ ਕਾਸ਼ ਜੇ ਹੁਣ ਦੁਬਾਰੇ ਮੁੜ ਕੇ ਆ ਜੇ?
ਕਿਸ ਤਰ੍ਹਾਂ?
ਜਿਵੇਂ ਤੁਹਾਡਾ ਬਚਪਨ ਵੀ ਲੰਘਿਆ।
ਹਾਂ।
ਜਿਵੇਂ ਕਹਿੰਦੇ ਤਿੰਨ ਪਾਰਟ ਹੁੰਦੇ ਜ਼ਿੰਦਗੀ ਦੇ ਸਾਡੀ ਦੇ, ਬਚਪਨ ਵੀ ਹੋ ਗਿਆ, ਜਵਾਨੀ ਵੀ ਹੋ ਗਈ ਤੇ ਬੁਢਾਪਾ ਹੋ ਗਿਆ ਨਾ।
ਹਾਂਜੀ। ਹਾਂਜੀ।
ਉਸ ਤੋਂ ਬਾਅਦ ਫਿਰ ਸੁਰਗ ਦਾ ਰਸਤਾ ਹੋ ਗਿਆ।
ਹਾਂਜੀ।
ਜਿਹੜਾ ਤੁਹਾਡਾ ਬਚਪਨ ਤੇ ਜਵਾਨੀ ਵੀ ਨਿਕਲ ਚੱਲੇ, ਹੁਣ ਤੁਸੀਂ ਬੁਢਾਪੇ 'ਚ ਮੰਨ ਲਓ ਆ ਗਏ।
ਹਾਂਜੀ।
ਹੁਣ ਕਦੇ ਕਦੇ ਕੋਸਦੇ ਹੁੰਦੇ ਹੋ ਵੀ ਉਹ ਮੇਰਾ ਦੁਬਾਰੇ ਮੁੜ ਆਵੇ ਤਾਂ ਮੈਂ ਆਹ ਕਰਨਾ ਸੀ, ਅੱਜ ਉਹ ਕਰਨਾ ਸੀ?
ਨਹੀਂ, ਮੈਂ ਤਾਂ ਬੜਾ ਕੁਛ ਸੋਚਦਾ ਹੈ ਨਹੀਂ।
ਠੀਕ ਹੈ ਜੀ।
ਵੀ ਜੋ ਆਏ ਸੋ ਚੱਲ ਸੀ, ਸਭ ਕੋਈ ਵਾਰੀ ਹੈ। ਆਪਣੀ ਆਪਣੀ ਵਾਰੀ ਸਭ ਨੇ ਤੁਰ ਜਾਣਾ ਇੱਥੋਂ।
ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਮੇਰੇ ਕੋਲ ਦੀ ਅਰਥੀ ਲੰਘਦੀ ਹੈ, ਮੈਨੂੰ ਆਖਰੀ ਸਲਾਮ ਕਰਕੇ ਖੜਾ ਕਰ, ਹੱਥ ਬੰਨ੍ਹ ਕੇ ਆਖਰੀ ਸਲਾਮ ਕਰਦਾ ਹੈ।
ਹਾਂਜੀ।
ਅੱਜ ਇਹ ਚੱਲੇ, ਅਸੀਂ ਵੀ ਕਿਸੇ ਦਿਨ ਜਾਣਾ ਹੀ ਹੈ ਨਾ।
ਬਿਲਕੁਲ ਬਿਲਕੁਲ।
ਕਹਿੰਦਾ ਦੁਸ਼ਮਣ ਮਰੇ ਤਾਂ ਖੁਸ਼ੀ ਨਾ ਕਰੀਏ, ਸੱਜਣਾ ਹੀ ਮਰ ਜਾਣਾ। ਤੋ ਆਹ ਕਰਕੇ ਬੇਨਤੀ ਹੈ, ਪਰ ਲਗੌੜ ਜੀ ਦੁਖੀ ਬਹੁਤ ਕਰਦੀ ਹੈ।
ਹੂੰ ਹੂੰ।
ਤੇ ਮੈਂ ਇਹ ਗੱਲ ਕਹਿੰਦਾ ਵੀ ਜਾਣ ਦਿਓ ਭਾਈ, ਨਾ ਇਹਨੂੰ ਸਤਿ ਸ੍ਰੀ ਅਕਾਲ ਬੁਲਾ ਦਿਓ, ਮੈਂ ਤੁਹਾਨੂੰ ਰਾਜੀ ਰਹੋ, ਜਿਉਂਦੇ ਰਹੋ ਭਾਈ। ਆਹ ਜਿਹੜੇ ਲਗੌੜ ਜੀ ਰਹਿੰਦੇ ਸਾਡੇ, ਤੇ ਇਹ ਭਾਈ ਤੰਗ ਬਹੁਤ ਕਰਦੇ ਭਾਈ।
ਹਾਂ ਬਿਲਕੁਲ। ਹਾਂ ਹਾਂ।
ਜੇ ਕੋਈ ਮੇਰੀ ਕੋਲ ਸੁਣਦਾ, ਇੱਕ ਫੁੱਲਾਂ ਵਾਲੀ ਕਾਰ ਕੋਲ ਖੜ੍ਹ ਕੇ ਮੈਂ ਫੋਟੋ ਖਿਚਾਈ, ਮੈਂ ਆਹ ਕਿਤੇ ਕਾਰ ਖੜ੍ਹੀ ਹੈ, ਤੇ ਮੈਂ ਭਾਈ ਤੁਹਾਡੀ ਕੁੜੀ ਵਿਆਹੁਣ ਆ ਗਿਆ।
ਹੂੰ। ਅੱਛਾ।
ਤੇ ਜੇ ਤਾਂ ਉਹ ਸੋਹਣੀ ਤਾਂ ਲੈ ਜੂ, ਤੇ ਬੰਬੂ ਕਾਟ ਤੁਹਾਨੂੰ ਦੇਣਾ ਪਊਗਾ, ਬੰਬੂ ਕਾਟ ਜਿਹੜਾ ਪਟਾਕੇ ਜੇ ਮਾਰਦਾ।
ਹੂੰ ਹੂੰ ਹੂੰ।
ਭਾਵੇਂ ਡਿੱਗੀ ਭਾਵੇਂ ਤਾਂ ਕੁਛ ਕੋਈ ਗੱਲ ਨਹੀਂ।
ਅੱਛਾ।
ਬੰਬੂ ਕਾਟ ਉਹ ਪਟਾਕੇ ਜੇ ਮਾਰਨ ਵਾਲਾ।
ਹੂੰ ਹੂੰ।
ਤੇ ਆਹ ਕਰਕੇ ਫਿਰ ਦੁਖੀ ਆ ਕਹਿੰਦਾ ਨਾ।
ਹੂੰ ਹੂੰ।
ਤੇ ਇਸ ਤੋਂ ਸਾਡੇ ਟਾਈਮ ਧੀ ਨੂੰ ਧੀ ਸਮਝਦੇ, ਭੈਣ ਨੂੰ ਭੈਣ। ਅੱਜ ਵੀ ਮੈਂ ਕਹਿੰਦਾ ਮੈਂ ਬੇਦਾਗੀ ਬੰਦਾ, ਕੋਈ ਮੇਰੇ ਸਪੇ ਵਿੱਚ ਕਹਿ ਕੇ ਦਿਖਾਵੇ ਕਿਸੇ ਧੀ ਭੈਣ ਨੂੰ ਮੈਂ ਬੁਰਾ ਭਲਾ ਬੋਲਿਆ ਹੋਵਾਂ।
ਬਿਲਕੁਲ ਬਿਲਕੁਲ। ਤੇ ਕਦੇ ਰਿਸ਼ਤੇਦਾਰਾਂ ਨੇ ਕਦੇ ਇਸ ਚੀਜ਼ ਤੋਂ ਅਲਰਜੀ ਕਰੀ ਹੈ ਕਦੇ?
ਜਾਂ ਕਿਸੇ ਕੁੜੀ ਨੂੰ। ਕਿਵੇਂ?
ਵੀ ਜਿਵੇਂ ਤੁਹਾਡੀ ਕੋਈ ਵੀਡੀਓ ਦੇਖ ਲਈ ਵੀ ਕੋਈ ਸਿਹਰਾ ਬੰਨ੍ਹ ਕੇ ਤੁਸੀਂ ਜਾਂ ਐਂ ਬੋਲਦੇ ਜਾਂ ਉਹ ਬੋਲਦੇ ਆ।
ਉਹ ਤਾਂ ਸੋ ਜਰ ਜੰਬਲ ਗਏ।
ਅੱਛਾ, ਉਹ ਤੁਹਾਡੇ ਰਿਸ਼ਤੇਦਾਰ ਜਿਹੜੇ ਤੁਹਾਡੇ ਰਿਸ਼ਤੇਦਾਰ ਭੈਣ ਭਾਈ?
ਨਾ, ਰਿਸ਼ਤੇਦਾਰ ਤਾਂ ਉਹ ਵਿਚਾਰੇ ਕੀ ਕਹਿਣਗੇ ਕਿਸੇ ਨੂੰ।
ਅੱਛਾ, ਨਹੀਂ ਮੰਨ ਲਓ ਉੱਦਾਂ ਕਦੇ ਉਹਨਾਂ ਨੇ ਕਿਹਾ ਵੀ ਬਾਪੂ ਜੀ ਤੁਸੀਂ ਇੱਦਾਂ ਨਾ ਕਰਿਆ ਕਰੋ ਵੀ ਜਾਂ ਵੀ ਹਾਂ?
ਨਹੀਂ, ਦੇਖੋ ਉਹ ਮੈਨੂੰ ਤਾਂ ਕਹਿਣ ਜੇ ਮੈਂ ਗਲਤ ਕੰਮ ਕਰਦਾ ਹੋਵਾਂ।
ਠੀਕ ਹੈ।
ਦੇਖੋ ਜੇ ਕੋਈ 21 ਰੁਪਏ ਅੱਗੇ 21 ਚੱਲਦੇ ਹੁੰਦੇ ਹੁੰਦੇ ਤੇ ਜੇ ਕੋਈ 21 ਪਾਉਂਦਾ ਉਹਨੂੰ 41 ਪਾਓ।
ਹਾਂ ਹਾਂ। ਠੀਕ ਹੈ।
ਉਹਨੂੰ 41 ਪਾਓ ਉਹਨੂੰ।
21 ਨੂੰ 31 ਦਾ ਸੁਣਿਆ ਸੀ, ਤੁਸੀਂ 41 ਪਾਤੀ।
ਮੈਂ ਤਾਂ ਦੂੰਦਾ ਪੜ ਪੜ ਲੈਂਦਾ।
ਠੀਕ ਹੈ, ਆ ਤੁਸੀਂ ਥੋੜੀ 10 ਵੱਧ ਹੀ ਪਾਤੀ ਅੱਜ।
ਬਸ ਤੇ ਖਜ਼ਾਨਾ ਆਪਣੇ ਮਹਾਰਾਜ ਖਾਲੀ ਨਾ ਕਰਾਵੇ।
ਹੂੰ। ਹਾਂ ਹਾਂ।
ਮੈਂ ਇੱਕ ਗੱਲ ਮੇਰੀ ਜ਼ਿੰਦਗੀ ਦਾ ਫੈਸਲਾ ਹੈ ਵੀ ਜਿਹੜੀ ਮੇਰੇ 86 ਸਾਲ ਦੀ ਉਮਰ ਮੈਂ ਤੁਰਿਆ ਫਿਰਦਾ, 2-3 ਰੁਪਏ ਸੇਰ ਕੋ ਹੁੰਦੇ ਸੀ, ਘਿਓ ਬਥੇਰਾ ਖਾਧਾ, ਨਸ਼ਾ ਕੋਈ ਕਰਦੇ ਨਹੀਂ, ਫੀਮ ਸਾਡੇ ਕੋਲ ਟੰਮ ਚ ਇੰਨੀ ਦੇ ਆਉਂਦੀ ਸੀ।
ਹਾਂ ਹਾਂ।
ਜਿਹੜਾ ਮੈਂ ਹੁਣ ਇਸ ਉਮਰ ਤੁਰਿਆ ਫਿਰਦਾ, ਕਿਸੇ ਦਾ ਮਹਾਰਾਜ ਨੇ ਭਲਾ ਕਰਾਉਣਾ, ਵੀ ਬੁੜਾ ਤੁਰਿਆ ਫਿਰਦਾ ਤੁਹਾਨੂੰ ਮਰਦੀ।
ਠੀਕ ਹੈ।
ਮੰਟੂ ਕੋਲੇ ਜਾ ਕੇ ਆਇਆ ਜੀ ਬਿਰਧ ਆਸ਼ਰਮ 'ਚ, ਪਹਿਲਾਂ ਰੁਪਈਏ ਦੇ ਕੇ ਆਇਆ, ਉਹ ਤੋਂ ਬਾਅਦ 5000 ਦੇ ਕੇ ਆਇਆ, 4000 ਹੁਣ ਦੇ ਕੇ, 4000, 4-5000 ਆ। ਮੇਰੇ ਕੋਲ ਵੀਡੀਓ ਪੜੀ ਵੀ ਉਹਦੀ।
ਠੀਕ ਹੈ।
ਹਾਂਜੀ।
ਨਹੀਂ, ਵਧੀਆ ਪਿਆਰ ਕਰਦੇ ਤੁਹਾਨੂੰ ਸਾਰੇ।
ਉਹਦਾ ਉਹ ਮੇਰੇ ਪੈਰੀ ਲਾਉਣ ਲੱਗ ਗਿਆ।
ਬਾਕੀ ਜਦੋਂ ਚੰਗੇ ਕੰਮ ਕਰਦੇ ਹੋ। ਹਾਂ।
ਮੈਂ ਕਿਹਾ ਆਸ਼ੀਰਵਾਦ ਤਾਂ ਦੇ, ਬੁੜੀ ਜਿਉਂਦੀ ਰਹੇ। ਉਹ ਤੇ ਵੀ ਹੱਸ ਕੇ ਆਇਆ ਮੈਂ।
ਅੱਛਾ।
ਹਾਂਜੀ।
ਤੇ ਹੋਰ ਸੁਣਾ ਫਿਰ ਬਾਪੂ, ਕੀ ਬਣਦਾ ਅੱਜ ਕੱਲ੍ਹ ਜ਼ਿੰਦਗੀ 'ਚ?
ਬਸ ਕਹਿੰਦਾ ਆਈ ਜਵਾਨੀ ਰੁੜ ਫੁੜ ਜਾਨੀ, ਜੋ ਹੜ੍ਹਾਂ ਦਾ ਪਾਣੀ, ਅੱਖਾਂ ਦੇ ਨਾਲ ਗੱਲਾਂ ਕਰਦੀ, ਤੋਰ ਤੋਰੇ ਮਸਤਾਨੀ। ਗਈ ਜਵਾਨੀ ਆ ਬੁਢਾਪਾ, ਨੌ ਮੌਜ ਨਾ ਮੇਲਾ, ਝੜ ਗਏ ਦੰਦ ਮੋਤੀਆਂ ਵਰਗੇ, ਬਣ ਗਏ ਰੂਪ ਕਰੇਲਾ, ਕੀਤੇ ਪਾਪਾਂ ਤੋਂ ਪਛਤਾਉਂਦੀ, ਹੱਥ ਨਹੀਂ ਆਉਂਦਾ ਵੇਲਾ।
ਠੀਕ ਹੈ। ਤੇ ਜਦੋਂ ਬਾਪੂ ਤੁਸੀਂ ਅੰਮ੍ਰਿਤਧਾਰੀ ਰੂਪ 'ਚ ਆਏ ਹੋ, ਉਦੋਂ ਫਿਰ ਉਮਰ ਕਿੰਨੀ ਸੀ ਤੁਹਾਡੀ?
ਉਦੋਂ 40 ਕੁ ਸਾਲ ਦਾ ਸੀਗਾ।
40 ਕੁ ਸਾਲ ਦੇ ਸੀਗੇ। ਉਦੋਂ ਪਹਿਲਾਂ ਦਾ ਮਾਹੌਲ ਕਿਹੋ ਜਿਹਾ ਸੀ ਤੁਹਾਡਾ ਫਿਰ?
ਵਧੀਆ ਸੀ।
ਕਿਵੇਂ ਜੇ ਰੰਗ ਮਾਣਿਆ ਜ਼ਿੰਦਗੀ ਦਾ ਉਦੋਂ?
ਚੜ੍ਹਦੀ ਕਲਾ ਚ।
ਨਹੀਂ, ਉਦੋਂ ਰੰਗ ਕਿਵੇਂ ਦਾ ਮਾਣਿਆ ਜ਼ਿੰਦਗੀ ਦਾ?
ਰੰਗ ਜਿਹੜੇ ਖੁਸ਼ ਆਈ ਜਵਾਨੀ ਕਹਿੰਦਾ ਤਾਂ ਵੀ ਆਈ ਜਵਾਨੀ ਰੁੜ ਫੁੱਟ ਜਾਣੀ, ਜੋ ਹੜ੍ਹਾਂ ਦਾ ਪਾਣੀ, ਅੱਖਾਂ ਨਾਲ ਗੱਲਾਂ ਕਰੀ, ਤੋਰ ਤੋਰੇ ਮਸਤਾਨੀ, ਕਹਿੰਦਾ ਤਾਂ ਤੁਹਾਨੂੰ।
ਅੱਛਾ, ਉਦੋਂ ਫਿਰ ਮਸਤਾਨੀ ਤੋਰ ਤੁਰਦੇ ਸੀ। ਕੋਈ ਇਹੋ ਜਿਹਾ ਵਾਕਿਆ ਤੁਹਾਡੀ ਜ਼ਿੰਦਗੀ ਦਾ ਜਿਹੜਾ ਜਵਾਨੀ ਪਹਿਰੇ ਤੁਹਾਡਾ, ਜਿਹੜਾ ਤੁਹਾਡੇ ਅੱਜ ਵੀ ਦਿਲ 'ਚ ਘਰ ਕਰਦਾ, ਉਹ ਹਾਂਜੀ।
ਮੇਰੀ ਗੱਲ ਸੁਣ ਲਓ। ਸੀ ਤਾਂ ਮੈਂ ਵੀ ਕਾਲਾ ਜਿਹਾ।
ਹਾਂ।
ਪਰ ਮੇਰਾ ਕੋਈ ਅਰਮਾਨ ਸੀ।
ਠੀਕ ਹੈ।
ਉਦੋਂ ਨਾ ਚਾਹ ਦਾ ਪਿਆਉਂਦੇ ਹੁੰਦੇ ਸੀ, ਸ਼ੱਕਰ ਦਾ ਪਾਣੀ ਪਿਆਉਂਦੇ ਹੁੰਦੇ ਸੀ ਕੋਰੇ ਦੌੜਿਆਂ ਦਾ।
ਅੱਛਾ।
ਉਹ ਭਈ ਮੇਰੇ ਘਰ ਵਾਲੀ ਕਾਲੀ ਸੀ।
ਅੱਛਾ।
ਉਹ ਦਿੱਤੀ ਮੈਂ ਛੱਡ, ਉਹ ਤਾਂ ਮੂੰਹ 'ਚ ਵੀ ਛੱਡ ਦਿੰਦੇ ਸੀ।
ਅੱਛਾ।
ਇੱਕ ਤਾਂ ਅੱਗੇ ਗਿੱਧਾ ਪਾਉਂਦੀਆਂ ਕੁੜੀਆਂ ਤੀਆਂ ਚ, ਕਿ ਲੇਖ ਜਾਣਗੇ ਨਾਲੇ ਵੀ ਉੱਠ ਜਾ ਬਰਮੇ ਨੂੰ, ਵੀ ਜਿੱਥੇ ਮਰਜ਼ੀ ਬਹੁਤ ਲਿਖੇ ਨਾਲ ਜਾਓ।
ਅੱਛਾ।
ਤੇ ਹੁਣ ਮੈਂ ਪਹਿਲਾਂ ਖੜਕ ਸਿੰਘ ਵਾਲੇ ਦਾ ਸੀ ਮੋੜ ਮੰਡੀ ਕੋਲੇ, ਤੇ ਹੁਣ ਮੈਂ ਪੱਖੋਕੇ ਚ ਮਿਲੀ, ਇਹ ਵੀ ਕਾਲੀ ਆ।
ਅੱਛਾ।
ਤੇ ਪਰ ਮੈਂ ਤਾਂ ਹੁਣ ਜੇ ਮੇਰੇ ਰੱਬ ਨੇ ਮੇਰੀ ਸੁਣਨੀ, ਮੈਂ ਤਾਂ ਗੜੇ ਜੰਡਾ ਵਿਆਹ ਕਰੂੰ।
ਠੀਕ ਹੈ।
ਨਾਲੇ ਮੋਦੀ ਨੂੰ ਲੱਖ ਰੁਪਏ ਦਾ ਬੰਬੂ ਕੱਢ ਦਊ।
ਅੱਛਾ, ਇਹ ਤੋਂ ਬਾਅਦ ਅੰਗਰੇਜ਼ਣ ਨਾਲ ਕਰਾਉਣਾ ਹਲੇ?
ਕਰਾਊਂਗਾ।
ਅੱਛਾ, ਤਾਂ ਉਮਰ ਕੁਛ ਨਹੀਂ ਤੁਹਾਡੀ ਹਲੇ।
ਆਹ ਤਾਂ ਫਿਰ 20 ਸਾਲ ਦਾ ਲੜਕਾ ਹੈਗਾ।
ਠੀਕ ਹੈ ਗੱਲ। ਬਾਕੀ ਸਾਰੀਆਂ ਗੱਲਾਂ ਬਾਪੂ ਤੁਹਾਡੀਆਂ ਵਧੀਆ ਨੇ, ਪਰ ਹੁਣ ਜਾਂਦੇ ਜਾਂਦੇ ਸਾਡੇ ਸੱਜਣਾਂ ਦੇ ਲਈ ਇੱਕ ਨਿੱਘਾ ਜਿਹਾ ਕੋਈ ਸੁਨੇਹਾ ਹੋ ਜੇ ਕੋਈ।
ਇਹਨਾਂ ਦਾ?
ਹਾਂ, ਕੋਈ ਵੀ ਤੁਸੀਂ ਜਿਹੜਾ ਸੁਨੇਹਾ ਤੁਸੀਂ ਕੋਈ ਨਵੀਂ ਉਮਰ ਦੇ ਨੌਜਵਾਨ ਨੇ, ਚਾਹੇ ਕੋਈ ਸਿਆਣੀ ਉਮਰ ਦੇ ਦੇਖ ਰਹੇ ਨੇ, ਉਹਨਾਂ ਲਈ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਵੱਖਰਾ ਕੀ ਲੈ ਕੇ ਆ ਰਹੇ ਹੋ, ਜਾਂ ਉਹਨਾਂ ਲਈ ਕੀ ਸੁਨੇਹਾ ਵੀ ਤੁਸੀਂ ਕੀ ਕਰਕੇ ਉਹਦਾ ਚੰਗਾ ਜੀਵਨ ਜਿਹੜਾ ਬਣਾ ਸਕਦੇ?
ਮੈਂ ਤਾਂ ਇਹ ਗੱਲ ਕਹਿਣਾ
ਹਾਂਜੀ।
ਵੀ ਜਿਹਦੇ ਮਾਂ ਦੇ ਪੇਟ 'ਚ 9 ਮਹੀਨੇ ਸੀ ਰਹਿ ਕੇ ਆਏ ਹੋ।
ਹਾਂਜੀ।
ਬਾਣੀ 'ਚ ਵੀ ਲਿਖਿਆ, ਗੁਰਦੇਵ ਮਾਤਾ ਗੁਰਦੇਵ ਪਿਤਾ।
ਬਿਲਕੁਲ ਬਿਲਕੁਲ।
ਉਹ ਤੋਂ ਤੁਸੀਂ ਪੁੱਛਦੇ ਨਹੀਂ ਹੋ। ਉਹ 70-80 ਹਜ਼ਾਰ ਦਾ ਕੁੱਤਾ ਲੈ ਕੇ ਉਹਦੇ ਪ੍ਰਾਹੁਣਿਆਂ ਵਾਂਗੂ ਸੇਵਾ ਕਰਦੇ ਹੋ।
ਸਹੀ ਗੱਲ ਆ।
ਬੁੜੇ ਬੁੜੀ ਨੂੰ ਕਿੱਥੇ ਥੁੱਕਦੇ ਕਿੱਥੇ ਹੋ, ਠੀਕ ਹੈ, ਵੀ ਥੁੱਕਦਾ ਕਿੱਥੇ ਆ, ਉਹ ਥੁੱਕਣਗੇ ਕਿੱਥੇ? ਉਹ ਕੱਢ ਕੇ ਸੜਕਾਂ 'ਤੇ ਸੁੱਟ ਜਾਂਦੇ ਨੇ। ਉਹਨੂੰ ਤਾਂ ਹਸਨਪੁਰ ਮਤਲਬ ਜਿਹੜਾ ਮੰਟੂ ਆ ਬਾਈ।
ਹਾਂਜੀ ਹਾਂਜੀ ਹਾਂਜੀ।
ਗੁਰਪ੍ਰੀਤ ਆ।
ਹਾਂਜੀ।
ਇਹ ਲਿਆਂਦੇ ਚੱਕ ਚੱਕ ਕੇ।
ਠੀਕ ਹੈ ਜੀ ਗੱਲ।
ਇਹ ਚੱਕ ਚੱਕ ਜਾਂਦਾ ਹੈ। ਇਹ ਕਿਉਂ ਨਹੀਂ ਜਾਂਦਾ? ਇਹਦੇ ਅੰਦਰ ਦਇਆ ਹੈ। ਦਇਆ ਬਿਨਾਂ ਸਿੱਧ ਕਿਸੇ, ਜਿਹਦੇ ਅੰਦਰ ਦਇਆ ਹੀ ਨਹੀਂ, ਉਹ ਸਿੱਧ ਕਾਹਦਾ, ਸੰਤ ਕਾਹਦਾ ਉਹ?
ਸਹੀ ਗੱਲ ਹੈ ਜੀ।
ਪਰ ਇੱਕ ਗੱਲ ਹੋਰ ਵੀ ਹੈ, ਭੇਖ ਵਟਾਇਆ ਜਗਤ ਵਿਖਾਇਆ, ਲੋਕਨ ਕੋ ਬਸ ਕੀਨ। ਤੇ ਮੈਂ ਤਾਂ ਇਹੋ ਜਿਹਾ ਕੰਮ, ਮੈਂ ਤਾਂ ਕੁੱਤੇ ਨੂੰ ਸਤਿ ਸ੍ਰੀ ਅਕਾਲ ਬੁਲਾ ਦਿੰਦਾ।
ਬਿਲਕੁਲ।
ਹੁਣ ਮੈਨੂੰ ਇਹ ਪੁੱਛੋ ਵੀ ਤੂੰ ਕੁੱਤੇ ਨੂੰ ਸਤਿ ਸ੍ਰੀ ਅਕਾਲ ਕਾਹਤੋਂ ਬੁਲਾਉਣਾ ਹੈਗਾ? ਮੈਂ ਕੁੱਤੇ ਨੂੰ ਸਤਿ ਸ੍ਰੀ ਅਕਾਲ ਤਾਂ ਬੁਲਾਉਣਾ, ਸਾਨੂੰ ਮਾਰਗ ਦੱਸਿਆ ਬਾਬਾ ਨਾਮਦੇਵ ਨੇ। ਉਹ ਰੋਟੀ ਪਕਾ ਕੇ ਨਾ ਅੰਦਰ ਕੁੱਜਾ ਘਿਓ ਵਾਲਾ ਚੱਕਣ ਲੱਗ ਗਿਆ। ਉਹ ਕੁੱਤਾ ਚੱਕ ਕੇ ਚਾਰੇ ਪੰਜੇ ਰੋਟੀ ਗੜੱਪ ਦੇ ਮੂੰਹ 'ਚ ਪਾ ਕੇ ਭੱਜ ਚੱਲਿਆ।
ਅੱਛਾ।
ਉਹ ਬਾਬਾ ਨਾਮਦੇਵ ਕੁੱਜਾ ਘਿਓ ਵਾਲਾ ਚੱਕ ਕੇ ਮਗਰੇ ਭੱਜ ਲੱਗੇ ਤੇ ਖੜ੍ਹ ਜਾਓ, ਖੜ੍ਹ ਜਾਓ ਮਹਾਰਾਜ, ਰੁੱਖੀ ਰੋਟੀ ਨਾ ਖਾਓ, ਚੋਪੜ ਕੇ ਖਾਇਓ।
ਹਾਂ।
ਉਹ ਕਹਿੰਦਾ ਵੀ ਖਬਰ ਕਿ ਭਗਵਾਨ ਕੁੱਤੇ ਹੀ ਰੂਪ ਨਾ ਹੋਵੇ।
ਬਿਲਕੁਲ ਜੀ, ਬਿਲਕੁਲ।
ਤੇ ਮੈਂ ਇੱਕ ਜੋਗਣ ਬਾਹਲੇ ਮੇਰੇ ਵਾਂਗੂ ਕਾਲਾ ਰੰਗ ਹੈ ਜਿਹਾ।
ਹਾਂਜੀ ਹਾਂਜੀ।
ਉਹ ਮੈਂ ਜਦੋਂ ਮੈਨੂੰ ਮਿਲਦੇ ਨੂੰ 5-10 ਰੁਪਏ ਮੈਂ ਦਿੰਦਾ।
ਠੀਕ ਹੈ ਜੀ।
ਤੇ ਮੈਂ ਇੱਕ ਮੁੰਡੇ ਨੂੰ ਕਿਹਾ ਮੇਰੇ ਵੀਡੀਓ ਬਣਾ ਦੇ।
ਅੱਛਾ।
ਉਹਨੇ ਬਣਾਤਾ। ਉਹ ਤੇ ਮੈਂ ਥੋੜ੍ਹਾ ਡਾਇਲੋਗ ਜਿਹੇ ਬਾਹਲੇ ਮਾਰਦਾ।
ਅੱਛਾ।
जोत से जोत जगाते चलो, प्रेम की गंगा बहाते चलो।
ਠੀਕ ਹੈ ਜੀ।
राहों में है जो दीन दुखी, उसको गले से लगाते चलो।
ਠੀਕ ਹੈ।
ਮੈਂ ਉਹਨੂੰ ਗਲੇ ਲਗਾ ਕੇ ਮਾਈ ਨੂੰ, ਜੋਗਣ ਨੂੰ।
ਹਾਂਜੀ ਹਾਂਜੀ।
ਤੇ ਮਗਰ ਉਹਦੇ ਪੈਰੀਂ ਹੱਥ ਲਾਤੇ।
ਠੀਕ ਹੈ ਜੀ।
ਕਹਿੰਦਾ ਪਾਟੇ ਕੱਪੜੇ ਗਰੀਬ ਨਾ ਜਾਣੀਂ, ਦਿਲ ਵਿੱਚ ਰੱਬ ਵਸਦਾ। ਰੱਬ ਇਹੋ ਜਿਹੇ ਚੋਂ ਮਿਲੂਗਾ, ਉਹ ਧਨਾਢਾਂ ਚੋਂ ਨਹੀਂ ਮਿਲਣਾ, ਹੰਕਾਰੀ ਪੁਰਸ਼ਾਂ ਚੋਂ। ਕਹਿੰਦੇ ਹਉਮੈ ਦਾ ਰੋਗ ਬੁਰਾ, ਲਾਗੇ ਨਾ ਕਿਸੇ ਨੂੰ ਜਾਵੇ। ਇੱਕ ਸਕਿੰਟ, ਗੁਰੂ ਸਾਹਿਬ ਦੀ ਬਾਣੀ ਦਾ ਲੇਖ ਹੈ, ਕਾਮ ਕ੍ਰੋਧ ਕਾਇਆ ਕੋ ਗਾਲੈ, ਕਾਮ ਕ੍ਰੋਧ ਕਾਇਆ ਕੋ ਗਾਲੈ, ਜੋ ਕੰਚਨ ਸੁਹਾਗਾ ਢਾਲੈ।
ਬਿਲਕੁਲ ਬਿਲਕੁਲ।
ਕੰਚਨ ਕਹਿੰਦੇ ਨੇ ਸੋਨੇ ਨੂੰ। ਜੋ ਸੁਨਿਆਰ ਲਾ ਦੇ ਨਾ ਸੁਹਾਗਾ ਤੇ ਪਾਣੀ ਬਣਾ ਦੂ। 3 ਇੰਚ ਦੀ ਜੀਭ ਹੈ, 7 ਫੁੱਟ ਦਾ ਜੋਰ ਤੇ ਭੱਦਾ ਬੋਲੂ ਢਹਿ ਢੇਰੀ ਕਰ ਦੂ। ਜਿਹੜੀ ਅਸੀਂ ਰੇਹੜੀ ਵਾਲੇ ਨੇ, ਸਾਡੇ ਮੂਹਰੇ ਕਾਰ ਲਾ ਦੇਣਗੇ।
ਠੀਕ ਹੈ ਜੀ।
ਪਿੱਛੇ ਕਰ।
ਠੀਕ ਹੈ ਜੀ।
ਮੈਂ ਕਿਹਾ ਪਰ ਸਿੰਘ ਦਾ ਕਰ, ਮੈਂ ਪਿੱਛੇ ਤਾਂ ਨਹੀਂ ਹਟਦਾ, ਅੱਗੇ ਵਧੂ।
ਅੱਗੇ ਵਧੂ, ਬਿਲਕੁਲ।
ਨਾ ਡਰਨਾ ਨਾ ਡਰਾਉਣਾ। ਉਹ ਕੀ, ਉਹ ਤਾਂ ਰੱਬ ਤਾਂ ਨਹੀਂ ਬਣ ਕੇ ਤਾਂ ਕਾਰ ਖਰੀਦ ਲਈ।
ਹਾਂ ਹਾਂ, ਬਿਲਕੁਲ ਬਿਲਕੁਲ।
ਤੁਸੀਂ ਆਨੇ ਆਨੇ ਦਾ ਸੌਦਾ ਵੇਚਿਆ ਉਹ ਪਹਿਲਾਂ ਆਨੇ ਆਨੇ ਦਾ, ਪਰ ਰੱਬ ਤੋਂ ਡਰ ਜਾਓ। ਇੱਕ ਬੱਸ ਵਾਲੇ ਨੇ, ਮੜੋਂ ਜਾਂਦਾ ਹੁੰਦਾ ਮੈਂ, ਉਹ ਸੜਕ ਤੋਂ ਮਾੜਾ ਹੀ ਮਿਲਿਆ। ਇੱਕ ਟਾਇਰ ਭਾਈ ਤੂੰ ਲੈ, ਇੱਕ ਮੈਂ ਲਾ ਲੈਣਾ।
ਹਾਂ ਹਾਂ।
ਤੇ ਮੈਂ ਵੀ ਖੜ੍ਹਾਤਾ ਭਾਈ ਉੱਥੇ।
ਠੀਕ ਹੈ।
ਮੈਂ ਕਿਹਾ ਬੰਦੇ ਨੂੰ ਬੰਦਾ ਸਮਝ।
ਹਾਂ ਹਾਂ, ਬਿਲਕੁਲ ਬਿਲਕੁਲ।
ਅੱਗੇ ਤਾਂ ਬੱਸ ਹੈ। ਮੈਂ ਕਿਹਾ ਫਿਰ ਇਹ ਕਿਹੜਾ ਬੱਸ ਨਾਲੋਂ ਘੱਟ ਹੈ?
ਹਾਂ ਹਾਂ, ਠੀਕ ਹੈ ਗੱਲ, ਹਾਂ ਹਾਂ।
ਆਹ ਗੱਲ ਹੈ ਜੀ। ਤੁਹਾਡਾ ਬਹੁਤ ਧੰਨਵਾਦ ਜਿਹੜਾ ਤੁਸੀਂ ਅੱਜ ਮੇਰੇ ਤੇ ਠੰਡਾ ਛਿੜਕਤਾ ਤੇ ਤੁਹਾਡੇ ਘਰੇ ਫੀਸਟ ਹੋ ਗਈ ਹੁਣ ਮੇਰੀ।
ਨਾ, ਬਿਲਕੁਲ ਬਿਲਕੁਲ।
ਕੁਰਕੁਰੇ ਲਿਆ ਦੇ 5 ਰੁਪਈਆਂ ਦੇ।
ਮੈਂ ਕਿਹਾ ਜਿਹੋ ਜਿਹਾ ਕੋਈ ਮਰਜ਼ੀ ਖਾਇਓ ਬਾਬੇ, ਜੋ ਮਰਜ਼ੀ। ਤੇ ਫੱਕਰ ਬੰਦੇ ਨੇ ਰੱਬੀ ਰੂਹਾਂ ਦਿਲ ਦੀਆਂ ਗੱਲਾਂ ਬਾਤਾਂ ਸਾਂਝੀਆਂ ਕਰਕੇ ਬਹੁਤ ਆਨੰਦ ਆਇਆ। ਮੇਰਾ ਖਿਆਲ ਆ ਤੁਹਾਨੂੰ ਵੀ ਸਾਰਿਆਂ ਨੂੰ ਆਨੰਦ ਆਇਆ ਹੋਊਗਾ। ਤੇ ਵੀਡੀਓ ਕਿਵੇਂ ਦੀ ਲੱਗੀ, ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਤੇ ਹੋ ਸਕੇ ਤੇ ਵੀਡੀਓ ਨੂੰ ਸ਼ੇਅਰ ਕਰਿਓ ਤੇ ਪੇਜ ਨੂੰ ਫੋਲੋ ਕਰ ਲਿਓ। Thank you, ਸ਼ੁਕਰੀਆ, ਮਿਹਰਬਾਨੀ, ਜਿਉਂਦੇ ਰਹੋ।